ਆਹ ਚੈੱਕ ਕਰੋ ਮਿੱਤਰੋ, ਚਾਬੀ ਕਿੱਡੀ ਵੱਡੀ ਹੈ। ਇਹ ਕਿੰਨਾ ਨੰਬਰ ਹੈ ਬਾਈ ਚਾਬੀ ਇਹ?
130 ਨੰਬਰ ਚਾਬੀ ਹੈ ਭਾਜੀ ਇਹ।
130 ਨੰਬਰ।
ਕਿ ਚਲੋ 80 ਰੁਪਏ ਕਿਲੋ ਤੋਂ ਸ਼ੁਰੂ ਹੋ ਜਾਂਦਾ ਹੈ ਤੇ 150 ਰੁਪਏ ਕਿਲੋ ਤੱਕ ਆਪਣੇ ਕੋਲ ਸੰਗਲ ਦੀ ਸਾਰੀ ਰੇਂਜ ਹੁੰਦੀ ਹੈ।
Quality wise.
Quality wise, ਹਾਂਜੀ ਭਾਜੀ।
80 ਰੁਪਏ ਕਿਲੋ ਤੋਂ ਸ਼ੁਰੂ ਹੋ ਕੇ 150 ਰੁਪਏ ਕਿਲੋ ਤੱਕ।
8 ਫੁੱਟ, 7 ਤੋਂ 8 ਫੁੱਟ ਦੀ ਲੈਂਥ ਹੈ। ਇਹ ਤੋਲ ਕੇ ਹੁੰਦੇ ਆ 150 ਰੁਪਏ ਕਿਲੋ।
ਅੱਛਾ ਜੀ।
ਇਹਦਾ ਰੇਟ 80 ਰੁਪਏ ਕਿਲੋ ਤੋਂ ਸ਼ੁਰੂ ਹੈ।
ਆਹ ਲਓ, ਆਹ ਵਿਖਾਓ, ਆਹ ਵੇਖੋ, ਸੈਕਿੰਡ ਹੈਂਡ ਚਾਬੀਆਂ,ਪਾਨੇ, ਢਿੱਗ ਲੱਗਾ ਪਿਆ ਬਾਈ। ਇਹ ਤੋਲ ਕੇ ਦਿੰਦੇ ਹੋ?
120 ਰੁਪਏ ਕਿਲੋ ਭਾਜੀ।
ਇਹ ਲਓ ਜੀ, ਰੈੱਡ ਹਾਰਸ ਦਾ ਕਿੰਨੇ ਦਾ ਇਹ?
ਰੈੱਡ ਹਾਰਸ ਦਾ ਪ੍ਰੋਡਕਟ ਹੁੰਦਾ ਹੈ। ਹਾਂ, ਇਹ 900 ਰੁਪਏ ਦਾ ਭਾਜੀ।
ਲਓ ਜੀ, ਸਿਰਫ 900 ਰੁਪਏ ਦਾ।
ਪਿਛਲੇ ਸਾਲ ਇਹੀ ਗ੍ਰਾਈਂਡਰ ਸਾਨੇ 1200 1300 ਰੁਪਏ ਸੇਲ ਕੀਤਾ ਹੈ। ਲੋਟ ਆਉਂਦਾ ਇਹਦਾ।
ਓਕੇ, ਕ੍ਰੋਮ ਵੈਂਡੀਅਮ ਵੈਨਾਡੀਅਮ, ਹਾਂ ਵਾਕਈ ਬ੍ਰਾਂਡ ਹੈ ਬਾਈ।
ਹਾਂਜੀ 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 ਬ੍ਰਾਂਡ ਹੈ ਭਾਜੀ, ਬ੍ਰਾਂਡ।
ਇਹ ਕੀ ਰੇਟ ਹੈ? 100, ਅੱਛਾ, ਇਹ 200 ਰੁਪਏ ਕਿਲੋ।
ਇਹ 200 ਰੁਪਏ ਕਿਲੋ। ਕਿਲੋ, ਹਾਂਜੀ ਹਾਂਜੀ। ਔਰ ਕੋਪਰ ਦੀ ਹੁੰਦੀ ਹੈ।
ਚਿਟਕਣੀਆਂ ਲਾ ਕੇ ਕਰੋ ਤਿਆਰ, ਤੁਸੀਂ ਗੱਡੀ ਸਟਾਰਟ ਕਰ ਲਓ, ਕਿਤੇ ਵੀ ਖੜੀ ਹੈ, ਬੈਟਰੀ ਲੋ ਹੋ ਗਈ।
ਹਾਂ, ਇਹਦੀ 7 ਫੁੱਟ ਦੀ ਲੈਂਥ ਹੁੰਦੀ ਭਾਜੀ, ਪੂਰੀ ਪੂਰੀ 7 ਫੁੱਟ।
ਲਿਆ ਬਈ ਦਿਖਾ। ਲਓ ਜੀ, ਮੰਨ ਲਓ ਪੇਂਟ ਕਰੋ ਇਹਦੇ ਨਾਲ।
ਪੇਂਟ ਕਰਨ ਆਉਂਦੀ ਹੈ।
ਅੱਛਾ, ਇਹਦੇ 'ਚ ਪੇਂਟ ਭਰੋ, ਕਿੰਨਾ ਪੈ ਜਾਂਦਾ ਇਹ 'ਚ?
ਹਾਂ, ਇਹਦੇ ਚ ਪੇਂਟ। ਇਹਦੇ ਭਾਜੀ ਸਾਡੇ ਕੋਲ 850 ਰੁਪਏ ਰੇਟ ਹੈ।
ਟਾਪ ਲਿੰਕਾਂ ਸਾਰੀਆਂ।
ਲੋਡ ਕੰਪਨੀ ਬ੍ਰਾਂਡ ਦਾ ਆਉਂਦਾ, 850 ਰੁਪਏ ਡੰਡੇ ਦਾ ਰੇਟ ਹੈ।
ਠੀਕ ਹੈ ਜੀ। ਅੱਛਾ ਜੀ।
ਤੇ ਜਿਹੜੇ ਮਰਜ਼ੀ ਟਰੈਕਟਰ ਦਾ ਲੈ ਲਓ, ਫੋਰਡ, ਫਾਰਮ ਟਰੈਕ, ਸਵਰਾਜ, ਹੋਲ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਅੱਜ ਦੇ ਵਲੌਗ ਦੇ ਵਿੱਚ ਜੀ। ਤੇ ਆਪਾਂ ਆਏ ਆ ਪਟਿਆਲੇ ਵਾਲੀ ਕਬਾੜੀ ਮਾਰਕੀਟ ਦੇ ਵਿੱਚ। ਤੇ ਸਭ ਤੋਂ ਪਹਿਲਾਂ ਦੇਖੋ ਜੀ ਤੁਸੀਂ ਮਾਰਕੀਟ ਪੂਰੀ ਚਹਿਲ ਪਹਿਲ ਆ, ਥੋੜਾ ਜਿਹਾ ਬਰਸਾਤ ਹੋਣ ਕਰਕੇ ਇੱਥੇ ਪਾਣੀ ਖੜਾ ਹੋ ਜਾਂਦਾ, ਪਰ ਫਿਰ ਵੀ ਆਪਾਂ ਆਏ ਆ ਅੱਜ ਦਾ ਵਲੌਗ ਬਣਾਉਣ ਜੀ। ਤੇ ਅੱਜ ਦੇ ਵਲੌਗ 'ਚ ਆਪਾਂ ਤੁਹਾਨੂੰ ਇੱਕ ਦੁਕਾਨ ਤੇ ਲੈ ਕੇ ਆਏ। ਦੁਕਾਨ ਦਾ ਨਾਮ ਹੈਗਾ ਜੀ, ਦੁਕਾਨ ਦਾ ਨੰਬਰ ਹੈਗਾ ਜੀ 377 ਦੀਵਾਨ ਜੀ ਟੂਲਸ, 377A, ਤੇ 377A specially ਕਹਿ ਰਿਹਾ। ਤੇ ਸਮਾਨ ਇੱਥੇ ਤੁਸੀਂ ਚਾਬੀਆਂ,ਪਾਨੇ, ਸੰਗਲ, ਚੈਨ ਕੁੱਪੀ, ਹਨਾ, ਮਤਲਬ ਹਰ ਇੱਕ ਤਰ੍ਹਾਂ ਦੇ ਟੂਲ। ਤੇ ਆਜੋ ਹੁਣ ਬਾਈ ਇਹਨਾਂ ਨੂੰ ਮਿਲਦੇ ਆ ਤੇ ਕਰਦੇ ਆ ਗੱਲਬਾਤ। ਹੋਰ ਵੀਰ ਜੀ ਕੀ ਹਾਲ ਚਾਲ ਨੇ?
ਵਧੀਆ ਵਧੀਆ।
ਠੀਕ ਠਾਕ, ਵਧੀਆ ਚੱਲ ਰਿਹਾ ਸਿਸਟਮ?
ਹਾਂਜੀ ਭਾਜੀ, ਵਧੀਆ, ਸ਼ੁਕਰ ਹੈ ਜੀ।
ਲਓ ਜੀ, ਸਭ ਤੋਂ ਪਹਿਲਾਂ ਤੁਸੀਂ ਦਰਸ਼ਨ ਕਰੋ, ਆਹ ਚੈੱਕ ਕਰੋ ਮਿੱਤਰੋ, ਚਾਬੀ ਕਿੱਡੀ ਵੱਡੀ ਹੈ। ਇਹ ਕਿੰਨਾ ਨੰਬਰ ਹੈ ਬਾਈ ਚਾਬੀ ਇਹ?
130 ਨੰਬਰ ਚਾਬੀ ਹੈ ਭਾਜੀ ਇਹ।
130 ਨੰਬਰ ਚਾਬੀ ਹੈ ਜੀ। ਇਹ ਸਭ ਤੋਂ ਮੇਨ ਇਹਨਾਂ ਨੇ ਵਿਖਾਉਣ ਲਈ ਇੱਥੇ ਟੂਲ ਟੰਗਿਆ। ਲੈ ਮੈਂ ਕੱਢ ਕੇ ਵੇਖਣਾ ਵਾ, ਕੱਢੋ ਵੀਰ ਜੀ।
ਹਾਂ, ਇਹ ਮੇਡ ਇਨ ਜਰਮਨੀ ਦਾ ਪ੍ਰੋਡਕਟ ਹੈ ਭਾਜੀ।
ਲਓ ਜੀ, ਮੇਡ ਇਨ ਜਰਮਨੀ। ਲੈ ਵਿਖਾਈ ਮਾੜਾ ਜਿਹਾ, ਆ ਵਿਖਾ ਯਾਰ, ਆ ਲਿਖਿਆ ਮੇਡ ਇਨ ਜਰਮਨੀ the product ਹੈ ਜੀ ਇਹ। ਤੇ ਆਹ ਦੇਖੋ ਕਿੱਡਾ ਵੱਡਾ ਹੈ ਜੀ। ਤੇ ਲਓ ਜੀ, ਇਹ ਹੋਣੀ ਵੀ ਘੱਟੋ ਘੱਟ 7-8 ਕਿਲੋ ਦੀ ਹੈ ਨਾ ਜੀ।
ਹਾਂਜੀ ਭਾਜੀ, ਹਾਂਜੀ ਹਾਂਜੀ
ਲਓ ਜੀ, ਹੁਣ ਚੱਲੀਏ ਆਪਾਂ ਅੱਗੇ ਵੀਰ ਜੀ। ਸਭ ਤੋਂ ਵਧੀਆ ਤੇ ਮੇਨ ਆਈਟਮ ਜਿਹੜੀ ਤੁਹਾਡੇ ਇੱਥੇ ਵੈਸੇ ਸਾਰੀਆਂ ਵਿਕਦੀਆਂ ਨੇ, ਆਪਣਾ ਤੁਸੀਂ ਆਪਣੇ ਹਿਸਾਬ ਨਾਲ ਸਟਾਰਟ ਕਰ ਦਿਓ ਵੀ ਕਿੱਥੋਂ ਸਟਾਰਟ ਕਰਨਾ।
ਸਾਰੀ।
ਸਭ ਤੋਂ ਪਹਿਲਾਂ ਸਾਨੂੰ ਦੱਸੋ ਵੀ ਜਿਹੜੇ ਸੰਗਲ ਪਏ ਨੇ ਇਹਨਾਂ ਦਾ ਕੀ ਹਿਸਾਬ ਕਿਤਾਬ ਹੈ, ਕੀ ਸਿਸਟਮ ਹੈ ਜੀ ਇਹਨਾਂ ਦਾ?
ਇਹ ਸੰਗਲ ਵੀਰ ਜੀ ਵੈਸੇ ਆਪਣੇ ਕੋਲ ਆਂਦਾ, ਜਿਵੇਂ ਚੈਨ ਬਲੋਕ ਜਾਂ ਹਾਈਡਰੇ ਦੇ ਸੰਗਲ ਹੁੰਦੇ ਆ ਇਹਨਾਂ।
ਅੱਛਾ ਜੀ, ਹਾਈਡਰਾ ਦੇ।
ਹਾਂ, ਇਹ ਟੈਸਟਡ ਸੰਗਲ ਹੁੰਦਾ, ਅਲੋਏ ਸਟੀਲ ਦੇ ਸ਼ਿਪ ਦਾ ਮਾਲ ਹੁੰਦਾ ਸਾਰਾ।
ਲਓ ਜੀ, ਕਰੋ ਚੈੱਕ ਜੀ ਆਹ ਸੰਗਲ
ਹਾਂ, ਤੇ ਇਹ ਆਪਣੇ ਤੋਂ ਮੰਨ ਕੇ ਚਲੋ 80 ਰੁਪਏ ਕਿਲੋ ਤੋਂ ਸ਼ੁਰੂ ਹੋ ਜਾਂਦਾ ਹੈ ਤੇ 150 ਰੁਪਏ ਕਿਲੋ ਤੱਕ ਆਪਣੇ ਕੋਲ ਸੰਗਲ ਦੀ ਸਾਰੀ ਰੇਂਜ ਹੁੰਦੀ ਹੈ।
Quality wise.
Quality wise, ਹਾਂਜੀ ਭਾਜੀ,
80 ਰੁਪਏ ਕਿਲੋ ਤੋਂ ਸ਼ੁਰੂ ਹੋ ਕੇ 150 ਰੁਪਏ ਕਿਲੋ ਤੱਕ।
ਸਾਰੀ ਰੇਂਜ ਹੁੰਦੀ ਭਾਜੀ।
ਠੀਕ ਹੈ ਵੀਰੇ।
ਹਾਂ,
ਤੇ ਆਹ ਪੁਰਾਣਾ ਮਾਡਲ ਚੈਨ ਕੁੱਪੀਆਂ ਪਈਆਂ ਨੇ, ਇਹਨਾਂ ਬਾਰੇ ਵੀ ਕੁਝ ਦੱਸੋ ਵੀਰੇ।
ਇਹ ਆਪਣੇ ਕੋਲ ਸਾਰਾ ਇੰਪੋਰਟਡ ਮਾਲ ਆਂਦਾ ਹੈ। ਮੇਡ ਇਨ ਜਾਪਾਨ ਦੀਆਂ ਚੈਨ ਕੁੱਪੀਆਂ ਹੁੰਦੀਆਂ ਆਪਣੇ ਕੋਲ।
ਹੂੰ ਹੂੰ
ਸਾਈਜ਼ ਇਹਦੇ ਚ ਅੱਧਾ ਟਨ, 1 ਟਨ, 1.5 ਟਨ, 2 ਟਨ, 3 ton, 5 ton, ਸਾਰੇ ਵਜਨ ਚੱਕਣ ਦੀ ਕਪੈਸਿਟੀ ਆਉਂਦੀ ਭਾਜੀ।
ਵਜਨ ਚੱਕਣ ਦੀ ਕਪੈਸਿਟੀ ਦੱਸ ਰਹੇ ਹੋ ਤੁਸੀਂ। ਲਓ ਜੀ, ਵਜਨ ਚੱਕਣ ਦੀ ਕਪੈਸਿਟੀ ਬਾਈ ਦੱਸ ਰਹੇ ਨੇ। ਤੇ ਇਹ ਕਿੰਨੇ ਕੁ ਦੀ ਮੱਲਾ, ਕਿੰਨੇ ਕੁ ਦੀ ਪੈ ਜਾਂਦੀ ਹੈ ਇਹ?
ਹਾਂ, ਇਹ ਮੰਨ ਕੇ ਚੱਲੋ ਭਾਜੀ, ਜਿਵੇਂ ਚੈਨ ਕੁੱਪੀ ਦੇ ਵਜਨ ਤੇ ਡਿਪੈਂਡ ਕਰਦਾ। ਜਿਵੇਂ ਵੱਡੀ ਚੈਨ ਕੁੱਪੀ ਹੈ, 120 ਰੁਪਏ ਕਿਲੋ ਤੋਂ ਸ਼ੁਰੂ ਹੋ ਜਾਂਦੀ ਹੈ। ਆਪਣੇ ਕੋਲ 200 220 ਰੁਪਏ ਕਿਲੋ ਤੱਕ ਚੈਨ ਬਲੋਕ ਦਾ ਸਾਈਜ਼ ਹੁੰਦਾ।
ਓਕੇ ਵੀਰੇ, ਵੀਡੀਓ ਬਹੁਤ ਦੂਰ ਤੱਕ ਜਾਣੀ ਹੈ, ਰੇਟ ਉਸ ਹਿਸਾਬ ਨਾਲ ਦੱਸਿਓ ਜੀ।
ਬੇਫਿਕਰ ਹੋ ਭਾਜੀ, ਜਿਹੜਾ ਆਪਾਂ ਦੇ ਸਕਦੇ ਉਹ ਰੇਟ ਦੱਸਾਂਗੇ ਜੀ।
ਠੀਕ ਹੈ ਜੀ, ਬਿਲਕੁਲ ਰੇਟ ਇਹਨਾਂ ਦੇ ਜਾਇਜ਼ ਨੇ।
ਹਾਂ, ਹਾਂਜੀ,
ਬਾਈਆਂ ਕੋਲ ਅਸੀਂ ਆਏ ਆ। ਹੁਣ ਅੱਗੇ ਦੇਖੋ ਜੀ, ਆਹ ਪਈਆਂ ਨੇ ਟਰੈਕਟਰਾਂ ਦੀਆਂ ਹੁੱਕਾਂ।
ਹੁੱਕਾਂ। ਇਹ ਫਾਰਮ ਟਰੈਕ 60 ਦੀ ਹੁੱਕ ਹੈ, ਇਹ ਨਵੇਂ ਮਾਡਲ ਦੀ ਹੈ, EPI ਦੀ।
ਲਓ ਜੀ, EPI।
ਇਹ ਕੰਪਨੀ ਚੋਂ ਰਿਜੈਕਟ ਮਾਲ ਆਂਦਾ, ਇਹਦੇ ਨਾਲ ਗੁੱਲੇ, ਪਿੰਨਾ, ਕੱਲੀ ਕੱਲੀ ਚੀਜ਼ ਕੰਪਲੀਟ ਆਂਦੀ ਹੈ, ਐਂਗਲ ਵੀ ਇਹਦੇ ਨਾਲ ਹੁੰਦੇ ਆ।
ਦੇਖੋ ਜੀ,
ਤੇ ਇਹ ਬਿਲਕੁਲ ਓਰੀਜਨਲ ਪੀਸ ਹੈ।
ਕਰੋ ਚੈੱਕ ਜੀ।
ਇਹ ਆਪਣੇ ਕੋਲ 3500 ਰੁਪਏ ਦਾ ਸੈੱਟ ਹੈ।
ਠੀਕ ਹੈ ਜੀ, ਇਹ ਸਾਰਾ।
ਹੁੱਕ, ਇਹਦੇ ਨਾਲ ਦੋ ਐਂਗਲ ਹੁੰਦੇ ਜਿਹੜੇ ਹਾਂਡੀ ਤੇ ਲੱਗਦੇ ਆ, ਗੁੱਲੇ, ਪਿੰਨਾ, ਲਿਚ ਪਿੰਨਾ ਤੱਕ ਨਾਲ ਹੁੰਦੀ ਹੈ, ਸਾਰਾ ਕੁਝ ਕੰਪਨੀ ਦਾ ਪ੍ਰੋਡਕਟ ਹੁੰਦਾ ਬਿਲਕੁਲ।
ਹਾਂਜੀ, ਬਿਲਕੁਲ ਜੀ। ਠੀਕ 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 ਹੈ ਜੀ।
ਹਾਂਜੀ ਹਾਂਜੀ।
ਲਓ ਜੀ, ਇਹ ਤੇ ਆ ਗਈਆਂ ਹੁੱਕਾਂ। ਹੁਣ ਆਹ ਜੈਕ ਪਏ ਨੇ ਬਾਈ, ਇਹਨਾਂ ਬਾਰੇ ਵੀ ਦੱਸੋ।
ਇਹ ਆਪਣੇ ਕੋਲ ਤੋਲ ਕੇ ਹੀ ਹੁੰਦੇ ਆ ਜੈਕ। ਇਹ ਆਪਣੇ ਕੋਲ ਮੰਨ ਕੇ ਚੱਲੋ 5 ਕਿਲੋ ਤੋਂ ਜੈਕ ਸ਼ੁਰੂ ਹੋ ਜਾਂਦਾ ਹੈ।
ਅੱਛਾ, ਇਹਦਾ ਵਜਨ 5 ਕਿਲੋ ਆ ਬਾਈ।
ਹਾਂ, ਇਹ 5 ਕਿਲੋ, 7 ਕਿਲੋ, 8 ਕਿਲੋ, 10 ਕਿਲੋ, 50 ਕਿਲੋ ਤੱਕ ਸਾਡੇ ਕੋਲ ਇਹਦਾ ਸਾਰਾ ਸਾਈਜ਼ ਹੈਗਾ ਤੋਲ ਕੇ।
ਓਕੇ ਜੀ।
ਹਾਂ, ਇਹ 150 ਰੁਪਏ ਕਿਲੋ ਹੁੰਦੇ ਆ।
ਜੈਕ।
ਹਾਂ, 5 ਕਿਲੋ ਤੋਂ ਸ਼ੁਰੂ ਹੈ, 50 ਕਿਲੋ ਤੱਕ ਮਿਲ ਜਾਂਦੇ ਆ।
ਲਓ ਜੀ, ਟੋਚਨਾਂ ਦੀ ਬਹੁਤ ਲੋੜ ਪੈਂਦੀ ਆ ਆਪਾਂ ਨੂੰ, ਜ਼ਿਮੀਂਦਾਰ ਭਰਾਵਾਂ ਨੂੰ ਪਤਾ ਹੀ ਹੈ, ਝੋਨਾ ਵਢੀਚਣ ਵਾਲਾ ਹੈ ਤੇ ਕਿਤੇ ਨਾ ਕਿਤੇ ਗਾਰਾ ਵੀ ਹੁੰਦਾ ਹੈ ਹਨਾ। ਤੇ ਮਹਾਰਾਜ ਪਹਿਲਾਂ ਤੇ ਸੁੱਖ ਰੱਖੇ, ਜਿੱਥੇ ਤੇ ਹੜ੍ਹ ਆਇਆ ਉੱਥੇ ਉੱਥੇ ਪਾਣੀ ਡਾਊਨ ਹੋਵੇ, ਝੋਨਾ ਬਚ ਜੇ ਲੋਕਾਂ ਦਾ, ਸਾਰਿਆਂ ਆਪਣੇ ਜ਼ਿਮੀਂਦਾਰ ਭਰਾਵਾਂ ਦਾ ਹਨਾ ਜੀ। ਸਭ ਤੋਂ ਪਹਿਲਾਂ ਇਹ ਅਰਦਾਸ ਕਰਦੇ ਆ।
ਜ਼ਰੂਰੀ ਭਾਜੀ, ਜ਼ਰੂਰੀ, ਬਹੁਤ ਜ਼ਰੂਰੀ ਹੈ।
ਤੇ ਟੋਚਨਾਂ ਦੀ ਬਹੁਤ ਲੋੜ ਪੈਂਦੀ ਹੈ। ਆਹ ਦੇਖੋ ਜੀ, ਟੋਚਨਾਂ ਬਾਰੇ ਹੁਣ ਬਾਈ ਦੱਸੇਗਾ ਜੀ।
ਇਹ ਆਪਣੇ ਕੋਲ ਟੋਚਨ ਆਉਂਦਾ, ਜਿਵੇਂ ਇਹਦੀ ਮੰਨ ਕੇ ਚੱਲੋ ਲੈਂਥ ਹੁੰਦੀ ਹੈ 7 ਤੋਂ 8 ਫੁੱਟ, 7 ਤੋਂ 8 ਫੁੱਟ ਦੀ ਲੈਂਥ ਹੈ। ਇਹ ਤੋਲ ਕੇ ਹੁੰਦੇ ਆ 150 ਰੁਪਏ ਕਿਲੋ।
ਅੱਛਾ ਜੀ।
ਇਹਦਾ ਰੇਟ 80 ਰੁਪਏ ਕਿਲੋ ਤੋਂ ਸ਼ੁਰੂ ਹੈ, 200 ਰੁਪਏ ਕਿਲੋ ਤੱਕ ਆਪਣੇ ਕੋਲ ਟੋਚਨ ਦੀ ਰੇਂਜ ਹੈਗੀ ਹੈ।
ਲਓ ਜੀ, ਆਹ 200 ਰੁਪਏ ਕਿਲੋ ਤੱਕ, 80 ਰੁਪਏ ਤੋਂ ਲੈ ਕੇ 200 ਰੁਪਏ ਕਿਲੋ ਤੱਕ ਤੁਹਾਨੂੰ ਟੋਚਨ ਮਿਲ ਜੂਗਾ ਜੀ।
ਹਾਂ,
ਲਓ ਜੀ, ਆਹ ਲਓ ਜੀ ਟੋਚਨ ਬਾਈ, ਆਹ ਚੈੱਕ ਕਰੋ ਜੀ।
ਹਾਂ ਦੇਖੋ, ਇਹ ਚੀਜ਼ ਹੁੰਦੀ ਹੈ 120 ਰੁਪਏ ਕਿਲੋ। ਜਿਵੇਂ ਜਿਵੇਂ ਤਾਰ ਮੋਟੀ ਹੋਈ ਜਾਏਗੀ ਉਵੇਂ ਉਵੇਂ ਰੇਟ ਘਟੀ ਜਾਏਗਾ, ਜਿਵੇਂ ਜਿਵੇਂ ਪਤਲੀ ਹੋ ਜਾਏਗੀ ਰੇਟ ਵਧੀ ਜਾਏਗਾ।
ਵਿਖਾ ਯਾਰ, ਬਾਕੀ ਬਾਈ ਤਾਰ ਬਹੁਤ ਮੋਟੀ ਹੈ ਇਹਦੀ ਦੂਜੇ ਦੇ ਮੁਕਾਬਲੇ, ਉਹ ਵੀ ਮੋਟੀ ਹੈ, ਇਹ ਵੀ ਮੋਟੀ ਹੈ ਤਾਰ, ਦੇਖੋ ਤੁਸੀਂ।
ਜਮ ਸਾਰਾ ਇੰਪੋਰਟਡ ਪ੍ਰੋਡਕਟ ਹੀ ਹੁੰਦਾ ਤਕਰੀਬਨ ਆਪਣੇ ਕੋਲ ਸਾਰਾ।
ਲਓ ਜੀ, ਠੀਕ ਹੈ ਜੀ। ਲਓ ਜੀ, ਹੁਣ ਅੱਗੇ ਆ ਜਾਓ, ਨਾਲ ਨਾਲ ਦੁਕਾਨ 'ਚ ਆ ਜਾਓ ਅੱਗੇ। ਦੁਕਾਨ ਕਾਫੀ ਲੰਮੀ ਹੈ ਬਾਈ ਦੀ, ਸਾਰਾ ਕੁਝ ਇੱਥੇ ਤੁਹਾਨੂੰ ਵਿਖਾਉਂਦਾ ਬਾਈ। ਆ ਆ ਗਿਆ ਰੈਂਚ।
ਹਾਂ ਦੇਖੋ ਭਾਜੀ, ਪਕੜੋ।
ਲਓ ਜੀ, ਆ ਰੈਂਚ ਚੈੱਕ ਕਰੋ ਤੁਸੀਂ, ਇਹ ਘੱਟੋ ਘੱਟ 2.5 3 ਫੁੱਟ, 2.5 ਫੁੱਟ ਦਾ ਹਨਾ ਹੈਗਾ ਜੀ, ਇਹਦੀ 2.5 ਫੁੱਟ ਦਾ ਰੈਂਚ ਹੈ ਜੀ।
ਹਾਂਜੀ ਭਾਜੀ, ਹਾਂਜੀ ਹਾਂਜੀ।
ਤੇ ਕਿੰਨੇ ਨੰਬਰ ਤੱਕ ਲੱਗਦਾ ਬਈ ਇਹ?
ਇਹ 36 ਇੰਚੀ ਖੁੱਲ ਜਾਂਦਾ ਭਾਜੀ,
36 ਇੰਚ ਖੁੱਲਦਾ ਜੀ ਇਹ। ਆਹ ਦੇਖੋ ਜੀ, ਘੁਮਾ ਕੇ 36 ਇੰਚ ਖੋਲੋ ਤੇ ਬੰਦ ਕਰੋ।
36 ਇੰਚੀ ਦਾ ਸਾਈਜ਼ ਹੁੰਦਾ ਰੈਂਚ ਦਾ।
ਹਾਂਜੀ
ਹਾਂ, ਤੇ ਇਹਦਾ ਮੂੰਹ ਜਿਹੜਾ ਉਹ 5 ਤੋਂ 6 ਇੰਚ ਖੁੱਲ ਜਾਂਦਾ।
ਹਾਂਜੀ, 5 ਤੋਂ 6 ਇੰਚ ਇੰਨਾ ਖੁੱਲ ਜੂਗਾ। ਕੀ ਪ੍ਰਾਈਸ ਇਹਦਾ ਵੀਰੇ?
ਇਹ ਮੇਡ ਇਨ ਸਪੇਨ ਦੇ ਵੈਸੇ ਰੈਂਚ ਹੁੰਦੇ ਆ, ਇਹ ਇੰਪੋਰਟਡ ਮਾਲ ਚੋਂ ਨਿਕਲਦੇ ਆ, ਨਵੇਂ ਨਿਕਲਦੇ ਆ ਬਿਲਕੁਲ। ਤੇ 18 1850 ਰੁਪਏ ਦਾ ਪ੍ਰੋਡਕਟ ਹੁੰਦਾ ਇਹਦਾ।
ਅੱਛਾ ਜੀ, ਅੱਛਾ ਜੀ, ਪਊਗਾ ਕਿੰਨੇ ਦਾ?
ਹਾਂ, 18 1850 ਰੁਪਏ ਦਾ ਮੰਨ ਕੇ ਚੱਲੋ ਭਾਜੀ।
ਤੇ ਆਪਣੀ ਵੀਡੀਓ ਸ਼ੇਅਰ ਕਰਕੇ ਲੈਸ ਕਰੋ, ਕੋਈ ਦੂਰੋਂ ਆਵੇ ਕੋਈ।
100 ਰੁਪਏ ਪੀਸ ਤੁਹਾਡੇ ਕਰਕੇ ਮਹਾਰਾਜ।
ਲਓ ਜੀ, ਆਪਣੀ ਵੀਡੀਓ ਸ਼ੇਅਰ ਕਰਕੇ ਆਓ, 100 ਰੁਪਏ ਪੀਸ ਪਿੱਛੇ ਤੁਹਾਨੂੰ ਲੈਸ ਮਿਲੂਗਾ। ਤੇ ਆ ਆ ਗਿਆ ਜੀ ਹਥੌੜਾ, ਹੈਮਰ ਆ ਗਿਆ ਜੀ ਵੱਡਾ।
ਹੈਮਰ ਨਾਇਲੋਨ ਦੇ ਦਸਤੇ ਵਾਲਾ, ਇਹਦੇ ਚ ਆਪਣੇ ਕੋਲ 8 LB, 10 LB, ਮਤਲਬ 4 ਕਿਲੋ 5 ਕਿਲੋ ਦਾ ਆਪਣੇ ਕੋਲ ਇਹਦੇ ਸਾਈਜ਼ ਹੁੰਦਾ ਹੈ। ਤੇ ਤੋਲ ਕੇ ਦਿੰਦੇ 180 ਰੁਪਏ ਪਰ ਕੇਜੀ, 180 ਰੁਪਏ ਕਿਲੋ।
ਇਹ ਕਿੰਨੇ ਦਾ ਪੈ ਜਾਂਦਾ ਅੰਦਾਜ਼ਾ? ਤੁਸੀਂ ਵੇਚੇ ਹੋਣਗੇ।
ਮੰਨ ਕੇ ਚੱਲੋ ਭਾਜੀ 600, 700, 800, ਅਲੱਗ-ਅਲੱਗ ਸਾਈਜ਼ ਹੈਗੇ, ਸਾਰੇ ਸਾਈਜ਼ ਮਿਲ ਜਾਂਦੇ ਸਾਡੇ ਕੋਲ ਇਹਦੇ।
ਓਕੇ, ਠੀਕ ਹੈ ਜੀ। ਇਹ ਕਿੰਨੇ ਕਿਲੋ ਕਿਹਾ ਤੁਸੀਂ?
ਇਹ 4 ਕਿਲੋ ਦਾ ਭਾਜੀ।
4 ਕਿਲੋ ਦਾ ਇਹ ਹੈਗਾ ਜੀ। ਤੇ ਨਾਇਲਨ ਦਾ ਇਹਨੂੰ ਜਿਹੜਾ ਮੁੱਠਾ ਪਿਆ ਹੋਇਆ ਜੀ। ਕਿਆ ਬਾਤ, ਇਹ ਜ਼ਿਆਦਾ ਹੰਢਦਾ ਲੱਕੜ ਨਾਲੋਂ ਬਾਈ?
ਹਾਂ, ਇਹ ਨਿਕਲਦਾ ਨਹੀਂ, ਮੈਲਟ ਕਰਕੇ ਪਾਇਆ ਹੁੰਦਾ ਭਾਜੀ।
ਠੀਕ ਹੈ, ਓਕੇ। ਬਾਕੀ ਇੱਕ ਵਾਰੀ ਬਾਈ ਆ ਸਮਾਨ ਦਿਖਾ ਯਾਰ ਕਰਾਂ ਤੂੰ। ਚਾਬੀਆਂ, ਇਹ ਸੈਕਿੰਡ ਹੈਂਡ ਚਾਬੀਆਂ,ਪਾਨੇ ਵੀ ਹੈਗੇ ਆਪਣੇ ਕੋਲ ਸਾਰੇ?
ਸੈਕਿੰਡ ਹੈਂਡ ਚਾਬੀਆਂ,ਪਾਨੇ ਮਿਲ ਜਾਂਦੇ ਵੀਰੇ।
ਅੱਛਾ, ਉਹ ਕਿਹੜੇ ਹਿਸਾਬ ਨਾਲ ਦਿਖਾਓ।
ਇਹ ਚੀਜ਼ ਆਂਦੀ ਹੈ,
ਆਹ ਦੇਖੋ, ਮਤਲਬ ਆਹ ਵੇਖੋ, ਆਹ ਵੇਖੋ, ਆਹ ਲਓ, ਆਹ ਵਿਖਾਓ, ਆਹ ਵੇਖੋ, ਸੈਕਿੰਡ ਹੈਂਡ ਚਾਬੀਆਂ,ਪਾਨੇ, ਢਿੱਗ ਲੱਗਾ ਪਿਆ ਬਾਈ। ਇਹ ਤੋਲ ਕੇ ਦਿੰਦੇ ਹੋ?
120 ਰੁਪਏ ਕਿਲੋ ਭਾਜੀ।
120 ਰੁਪਏ ਕਿਲੋ, ਜਿੰਨੇ ਮਰਜ਼ੀ ਨੰਬਰ ਦੀਆਂ।
ਹਾਂਜੀ, ਜਿਹੜਾ
ਜਿਹੜਾ ਮਰਜ਼ੀ ਨੰਬਰ, ਚਾਬੀ ਪਾਨਾ ਪਸੰਦ ਕਰਕੇ ਤੋਲ ਕੇ ਤੁਸੀਂ ਲੈ ਕੇ ਜਾ ਸਕਦੇ ਹੋ ਸੈਕਿੰਡ ਹੈਂਡ। ਤੇ ਆਹ ਬਾਈ ਦਿਖਾਉਣ ਲੱਗਾ ਰੈੱਡ ਹਾਰਸ, ਇਹ ਕੀ ਆ?
ਇਹ ਰੈੱਡ ਹਾਰਸ ਦਾ ਗ੍ਰਾਈਂਡਰ ਹੈ। ਇਹ ਆਪਾਂ ਨੇ ਸਭ ਤੋਂ ਪਹਿਲੇ 900 ਰੁਪਏ ਦਾ ਪਾਇਆ ਸੀ ਔਰ ਇਹ ਮੂੰਗਫਲੀਆਂ ਰੇਵੜੀਆਂ ਵਰਗਾ ਵਿਕਿਆ, ਜਿਵੇਂ ਮੂੰਗਫਲੀਆਂ ਰੇਵੜੀਆਂ ਨਹੀਂ ਵਿਕਦੀਆਂ, ਉਹ ਚੀਜ਼ ਵਿਕੀ ਹੈ।
ਲਓ ਜੀ।
ਇਹ 322 ਦਾ ਨੰਬਰ ਹੁੰਦਾ, ਕੋਡ ਵਰਡ ਹੁੰਦਾ ਇਹਦਾ 322। ਓਕੇ। 1050 ਵਾਟ ਦਾ ਗ੍ਰਾਈਂਡਰ ਹੈ, ਰੈੱਡ ਹਾਰਸ ਦਾ ਪ੍ਰੋਡਕਟ ਹੁੰਦਾ ਹੈ।
ਲਓ ਜੀ, ਰੈੱਡ ਹਾਰਸ ਦਾ ਕਿੰਨੇ ਦਾ ਇਹ?
ਇਹ 900 ਰੁਪਏ ਦਾ ਭਾਜੀ।
ਲਓ ਜੀ, ਸਿਰਫ 900 ਰੁਪਏ ਦਾ।
ਪਿਛਲੇ ਸਾਲ ਇਹੀ ਗ੍ਰਾਈਂਡਰ ਸਾਨੇ 1200, 1300 ਰੁਪਏ ਸੇਲ ਕੀਤਾ ਹੈ। ਸਿਰਫ ਵੀਡੀਓ ਕਰਕੇ 900 ਰੁਪਏ ਪਾਇਆ, 25 ਰੁਪਏ ਪਿੱਛੇ ਸਾਨੇ ਗ੍ਰਾਈਂਡਰ ਪਾਇਆ ਪਹਿਲਾਂ।
ਲਓ ਜੀ, 900, 950?
900 ਭਾਜੀ।
900 ਰੁਪਏ ਦਾ ਮਿਲ ਜੂਗਾ ਜੀ। ਤੇ ਆਹ ਦੇਖੋ ਸਾਰਾ ਸਮਾਨ ਤੁਸੀਂ ਵੀਰੇ। ਅੱਛਾ, ਜੇ ਆਪਾਂ ਗੱਲ ਕਰੀਏ ਬ੍ਰਾਂਡ ਦੇ ਵਿੱਚ, ਜਿਵੇਂ ਵੀਨਸ ਜਾਂ ਹੋਰ ਕਿਹੜਾ ਕਿਹੜਾ ਬ੍ਰਾਂਡ ਆਉਂਦੇ ਆ, ਚਾਬੀਆਂ ਸਾਰੇ ਹੈਗੇ ਜੀ ਉਹਦੇ ਕੋਲ?
ਆਪਣੇ ਕੋਲ ਭਾਜੀ ਵੀਨਸ ਦਾ ਮਿਲ ਜਾਂਦਾ ਹੈ, ਪਾਈ ਦਾ ਮਿਲ ਜਾਂਦਾ ਹੈ, ਟਪਾਰੀਆ ਦਾ ਮਿਲ ਜਾਏਗਾ।
ਓਕੇ ਜੀ।
ਚਾਬੀਆਂ 'ਚ ਤੇ ਜਿਵੇਂ ਗੋਟੀ ਸੈੱਟ ਦੀ ਗੱਲ ਕਰਦੇ ਹੋ, ਉੱਪਰ ਆਪਣੇ ਕੋਲ ਸਾਰੇ ਰੇਂਜ ਹੁੰਦੇ ਆ, ਜਿਵੇਂ ਵੀਨਸ, ਪਾਈ, ਟਪਾਰੀਆ, ਹੋਨੀਟੋਨ, ਮੈਕਟੈਕ, ਸਰਨਫ, ਹਰ ਇੱਕ ਬ੍ਰਾਂਡ ਦਾ ਮਿਲ ਹਾਂਜੀ, ਹਾਂਜੀ।
ਸਾਰੇ ਬ੍ਰਾਂਡ ਮਿਲ ਜਾਂਦੇ ਨੇ ਜੀ। ਲਓ ਜੀ, ਆਹ ਚਾਬੀਆਂ ਦੇਖੋ ਤੁਸੀਂ, ਮੈਂ ਤੁਹਾਨੂੰ ਕਿਹਾ ਸੀਗਾ ਵੀ ਤੋਲ ਕੇ ਦਿੰਦਾ ਬਾਈ, ਹਨਾ। ਤੇ 120 ਰੁਪਏ ਕਿਲੋ। ਕਿੰਨੀ ਹੈ ਜੀ?
ਪੁਰਾਣੀਆਂ 120 ਰੁਪਏ ਕਿਲੋ, ਨਵੀਆਂ 200 ਰੁਪਏ ਕਿਲੋ।
ਨਵੀਆਂ ਨੇ, ਹਾਂ, ਇਹ ਨਵੀਆਂ ਨੇ। ਇਹ ਮੈਂ ਸਮਝਿਆ ਕਿਤੇ ਵੀ ਪੁਰਾਣੀ, ਇਹਨਾਂ 'ਚ ਪੁਰਾਣੀਆਂ ਵੀ ਕਿਤੇ ਕਿਤੇ ਹੈਗੀਆਂ ਨੇ ਵਿੱਚ ਵਿੱਚ।
ਜਿਵੇਂ ਆਹ ਚਾਬੀ ਆਂਦੀ ਹੈ, ਆਹ ਮੇਡ ਇਨ ਜਰਮਨੀ ਦਾ ਇਸ ਤੇ ਪੰਚ ਹੋਇਆ ਪਿਆ। ਇਹ ਇੰਪੋਰਟਡ ਮਾਲ ਚੋਂ ਜਿਵੇਂ ਉੱਥੇ ਰਿਜੈਕਟ ਹੁੰਦੇ ਆ, ਉਹ ਇੰਡੀਆ ਵਾਲਾ ਮਾਲ ਧੱਕ ਦਿੰਦੇ ਆ, ਸਾਰਾ ਮਾਲ ਸਾਡੇ ਕੋਲ ਲੋਟ ਆਂਦਾ ਇਹਦਾ।
ਓਕੇ, ਕ੍ਰੋਮ ਵੈਨੇਡੀਅਮ, ਵੈਨਾਡੀਅਮ।
ਬ੍ਰਾਂਡ ਹੈ ਭਾਜੀ, ਬ੍ਰਾਂਡ।
ਹਾਂ, ਵਾਕਈ ਬ੍ਰਾਂਡ ਹੈ ਬਾਈ। ਇਹ ਕੀ ਰੇਟ ਹੈ? 100?
ਇਹ 200 ਰੁਪਏ ਕਿਲੋ।
ਅੱਛਾ, 200 ਰੁਪਏ ਕਿਲੋ।
ਹਾਂਜੀ, ਹਾਂਜੀ।
ਇਹ 200 ਰੁਪਏ ਕਿਲੋ ਨੇ ਯਾਰ। ਇਹੋ ਜਿਹੀਆਂ ਕਿੰਨੀਆਂ ਕੁ ਚੜ੍ਹ ਜਾਂਦੀਆਂ ਕਿਲੋ? ਚਾਰ ਚੜ੍ਹ ਜਾਂਦੀਆਂ?
ਹਾਂ, ਸੈੱਟ ਬਣ ਜਾਂਦਾ, 6 ਤੋਂ ਲੈ ਕੇ 20 22 ਨੰਬਰ ਤੱਕ ਸਾਰੀਆਂ ਚਾਬੀਆਂ ਚੜ੍ਹ ਜਾਂਦੀਆਂ।
ਛੇ ਚੜ੍ਹ ਜਾਂਦੀਆਂ।
ਛੇ ਚਾਬੀਆਂ ਭਾਜੀ।
ਲਓ ਜੀ ਮਿੱਤਰੋ, ਅੱਗੇ ਵੀ ਵੇਖੋ, ਆ ਜਾਓ ਬਈ, ਅੱਗੇ ਆ ਜਾਓ।
ਆਪਣੇ ਕੋਲ ਜੰਪਰ ਵਾਇਰ ਆਂਦੀ ਹੈ ਵੈਸੇ ਇਹ ਲਈ, ਇਹ ਗੱਡੀ ਨੂੰ ਗੱਡੀ ਨਾਲ ਸਟਾਰਟ ਕਰਨ ਵਾਸਤੇ ਯੂਜ਼ ਹੁੰਦੀ ਹੈ।
ਬੈਟਰੀ ਲੋ ਹੋ ਗਈ।
ਹਾਂ।
ਆਹ ਜੰਬੋ ਵਾਇਰ ਯੂਜ਼ ਕਰੋ।
ਪਿਓਰ ਕਾਪਰ।
ਚਿਟਕਣੀਆਂ ਲਾ ਕੇ ਕਰੋ ਤਿਆਰ ਤੁਸੀਂ, ਗੱਡੀ ਸਟਾਰਟ ਕਰ ਲਓ ਕਿਤੇ ਵੀ ਖੜੀ ਹੈ, ਬੈਟਰੀ ਲੋ ਹੋ ਗਈ।
ਇਹਦੀ 7 ਫੁੱਟ ਦੀ ਲੈਂਥ ਹੁੰਦੀ ਭਾਜੀ ਪੂਰੀ।
ਲਿਆ ਬਈ ਦਿਖਾ।
7 ਫੁੱਟ ਦੀ ਲੈਂਥ ਹੈ ਇਹਦੀ।
7 ਫੁੱਟ ਦੀ ਲੈਂਥ।
ਔਰ ਇਹ ਪਿਓਰ ਕਾਪਰ ਦੇ ਆ, ਇਹਦੇ ਉੱਪਰਲੇ ਜਿਹੜੇ ਕਲੰਪ ਹੁੰਦੇ ਆ, ਇਹ ਵੀ ਆਪਾਂ ਪਿਓਰ ਤਾਂਬੇ ਦੇ ਹੀ ਤਿਆਰ ਕਰਵਾਏ ਪਏ ਆ।
ਵਾਕਈ ਵੀ ਤਾਂਬਾ ਇਹ।
ਹੈਵੀ ਡਿਊਟੀ ਬਿਲਕੁਲ ਹੈ ਤੇ ਬਹੁਤ ਵਧੀਆ ਪ੍ਰੋਡਕਟ ਹੁੰਦਾ ਹੈ। ਅੱਗੇ ਸਰਦੀਆਂ ਨੇ ਤੇ ਇਹ ਚੀਜ਼ਾਂ ਬਹੁਤ ਲੋੜ ਪੈਂਦੀਆਂ ਭਾਜੀ।
ਹਾਂ, ਠੰਡੀਆਂ ਹੋ ਜਾਂਦੀਆਂ ਗੱਡੀਆਂ, ਹੈਂ, ਬੈਟਰੀਆਂ ਲੋ ਹੋ ਜਾਂਦੀਆਂ ਨੇ।
ਆਪਣੇ ਕੋਲ ਨਵੇਂ ਪ੍ਰੋਡਕਟ ਦੇ ਵਿੱਚ ਜਿਵੇਂ ਕਹਿ ਲਓ, ਆਪਣੇ ਕੋਲ ਪੇਂਟ ਗਨ ਵਗੈਰਾ ਵੀ ਮਿਲ ਜਾਂਦੀ ਹੈ। ਇਹ ਵੈਡਫੋ ਬ੍ਰਾਂਡ ਦੀ ਹੈ।
ਅੱਛਾ ਜੀ।
ਵੈਡਫੋ ਇੰਗੋ ਵਾਲਿਆਂ ਦਾ ਬ੍ਰਾਂਡ ਆ ਗਿਆ ਤੇ ਇਹਨਾਂ ਦੀ ਆਪਣੇ ਕੋਲੇ ਪੇਂਟ
ਪੇਂਟ ਕਰਨ ਵਾਸਤੇ ਗਨ ਆ ਗਈ ਜੀ। ਲਓ ਜੀ, ਮੰਨ ਲਓ ਪੇਂਟ ਕਰੋ ਇਹਦੇ ਨਾਲ। ਅੱਛਾ, ਇਹਦੇ 'ਚ ਪੇਂਟ ਭਰੋ, ਕਿੰਨਾ ਪੈ ਜਾਂਦਾ ਇਹ 'ਚ?
ਇਹਦੇ ਭਾਜੀ ਤੱਕ ਪੈ ਜਾਂਦਾ ਭਾਜੀ।
800 ml 800 ml ਇਹਦੇ 'ਚ ਪੈ ਜਾਊਗਾ ਪੇਂਟ। ਤੇ ਗਨ ਜਿਹੜੀ ਆ ਪੇਂਟ ਵਾਲੀ ਆ, ਤੇ ਆਪਣੀ ਟਰਾਲੀ, ਆਪਦੇ ਸੰਦੇ ਸੰਦ ਸੰਧੇੜੇ ਸਾਰੇ ਤੁਸੀਂ ਹੱਲਾਂ, ਤਵੀਆਂ, ਸੁਹਾਗੇ
ਜੋ ਮਰਜ਼ੀ ਘਰ ਹੀ ਕਰ ਸਕਦੇ ਹੋ, ਬਾਹਰੋਂ ਪੈਂਦੀ ਭਾਜੀ।
ਪੇਂਟ ਕਰ ਸਕਦੇ ਹੋ।
ਇਹ ਬਾਹਰੋਂ ਕਰਾਉਣ ਦੀ ਤੁਹਾਨੂੰ ਪੇਂਟ ਕੋਈ ਵੀ ਲੋੜ ਨਹੀਂ ਹੈ। ਛੋਟਾ ਜਿਹਾ ਇੱਕ ਪੇਂਟ ਦਾ ਡੱਬਾ ਲਿਆਓ, 800 ml ਦਾ, 1000 ml ਦਾ, ਇਹਦੇ ਤੁਸੀਂ ਪਾ ਕੇ ਘਰ ਹੀ ਕਰ ਸਕਦੇ ਹੋ। ਕੋਈ ਵੀ ਪ੍ਰੋਡਕਟ ਹੈ ਤੁਹਾਡਾ, ਕੋਈ ਵੀ ਚੀਜ਼ ਹੈ ਤੁਹਾਡੀ।
ਗਰੰਟੀ ਵਾਰੰਟੀ ਇਹਦੀ?
ਵੈਡਫੋ ਬ੍ਰਾਂਡ ਹੈ, ਨੈਟ ਤੇ ਸਰਚ ਮਾਰੋ, ਨਵੀਂ 3200 ਰੁਪਏ ਦੀ ਹੈ ਭਾਜੀ।
ਵੈਡਫੋ ਦੀ। ਤੇ ਆਪਣੇ ਕੋਲੋਂ ਕਿੰਨੇ ਦੀ?
ਆਪਣੇ ਕੋਲ ਸਿਰਫ ਭਾਜੀ 1500 ਰੁਪਏ ਦੀ ਹੈ।
1500 ਰੁਪਏ ਦੀ ਤੁਹਾਨੂੰ ਮਿਲ ਜੂਗੀ।
ਇਹ ਸਾਨੇ 1800-1800 ਰੁਪਏ ਅਸੀਂ ਅੱਜ ਵੀ ਸੇਲ ਕਰ ਰਹੇ ਹਾਂ ਸ਼ੋਪ ਤੇ, ਪਰ ਜਿਹੜਾ ਵੀਰੇ ਦੀ ਵੀਡੀਓ ਦੇਖ ਕੇ ਆਏਗਾ, ਆਪਾਂ ਉਹਨੂੰ 1500 ਰੁਪਏ ਦੀ ਲਾਸਟ ਰੇਟ ਦੇਵਾਂਗੇ ਭਾਜੀ।
ਧੰਨਵਾਦ ਵੀਰੇ, ਇੰਨਾ ਮਾਣ ਬਖਸ਼ਣ ਲਈ ਸਾਨੂੰ। ਸਾਡੀ ਵੀਡੀਓ ਦੇ ਕਰਕੇ ਤੁਹਾਨੂੰ ਲੈਸ ਮਿਲੂਗਾ। ਸੋ ਸਾਰੇ ਇੱਥੇ ਚੀਜ਼ਾਂ ਸਾਰੀਆਂ ਉਹੀ ਨੇ, ਜਿਹੜੀਆਂ ਆਪਣੇ ਸਾਰੇ ਕਿਸਾਨ ਭਰਾਵਾਂ ਦੇ ਕੰਮ ਆਉਣ ਵਾਲੀਆਂ ਨੇ ਇਸ ਸ਼ਾਪ ਦੇ ਵਿੱਚ। ਇਹ ਵਲੌਗ ਆਪਣਾ ਤੁਹਾਨੂੰ ਪਤਾ ਹਰ ਇੱਕ ਇਨਫੋਰਮੇਟਿਵ ਹੁੰਦਾ ਹੈ। ਤੇ ਇੱਕ ਆਹ ਚੀਜ਼ ਬਾਈ ਨੇ ਦੱਸੀ ਸਾਨੂੰ ਵੀ ਟਰਾਲੀ ਦੇ ਵਿੱਚ ਤੁਸੀਂ ਸਮਾਨ ਲੱਦ ਕੇ ਵਿੱਢ ਦੇ ਉੱਪਰ ਪੱਠੇ ਲੈ ਕੇ ਜਾਣੇ ਨੇ ਮੰਡੀ, ਪੱਠਿਆਂ ਦੇ ਕੰਮ ਆਊਗਾ।
ਪੱਠੇ ਦੇ ਪਾ ਲਓ ਭਾਜੀ ਤੁਸੀਂ, ਜਿਹੜੀਆਂ ਪਰਾਲੀ ਦੀਆਂ ਗੱਠਾਂ ਬੰਨਣ ਯੂਜ਼ ਹੁੰਦੀ ਹੈ, ਆਲੂਆਂ ਦੇ ਕੱਟੇ ਬੰਨਣੇ।
ਦੱਸੋ ਇਹਦੇ ਬਾਰੇ।
ਇਹ ਤੁਸੀਂ ਆਪਣੇ ਪਿੰਡਾਂ ਚੋਂ ਜਿਵੇਂ ਲੈਂਦੇ ਹੋ, ਘੱਟੋ ਘੱਟ ਵੀ, ਜ਼ਿਆਦਾ ਦਾ ਨਹੀਂ ਕਹਿੰਦਾ, ਉੱਥੇ 350 ਜਾਂ 380 ਰੁਪਏ ਦਾ ਪ੍ਰੋਡਕਟ ਹੈ, ਆਪਣੇ ਕੋਲ 330 ਰੁਪਏ ਦਾ ਹੈ।
ਸਿਰਫ 330 ਦਾ ਜੀ।
ਹੈ। ਇੱਕ ਰੈਚਟ ਹੈ ਵਿੱਚ, ਦੋ ਕੁੰਡੇ ਹੈ ਤੇ 30 ਫੁੱਟ ਲੰਬੀ ਤੇ ਬੈਲਟ ਲੱਗੀ ਪਈ ਹੈ ਭਾਜੀ, ਤੁਸੀਂ ਜਿੰਨਾ ਮਰਜ਼ੀ ਛੋਟਾ ਵੱਡਾ ਕਰ ਲਓ।
ਬਿਲਕੁਲ, ਹਾਂ, ਦੋਵੇਂ ਪਾਸੇ ਇੱਕ ਵਾਰੀ ਪਾ ਕੇ ਇੰਜ ਆਪਾਂ ਇਹਨੂੰ ਜਿਹੜਾ ਦਾਅ ਲਾ ਸਕਦੇ ਹਾਂ, ਟਰਾਲੀ ਦੇ ਉੱਪਰ ਇਹਨੂੰ ਬੰਨ੍ਹ ਸਕਦੇ ਹਾਂ। ਕਿਆ ਬਾਤ ਹੈ ਯਾਰ ਬਾਈ, ਚੀਜ਼ਾਂ ਤੁਹਾਡੇ ਕੋਲ ਸਾਰੀਆਂ ਯੂਨੀਕ ਨੇ ਤੇ ਐਂਟੀਕ ਵੀ ਹੈਗੀਆਂ ਨੇ, ਮਤਲਬ ਕਹਿੰਦੇ ਆ ਕਿ ਪੁਰਾਣੀਆਂ ਵੀ।
ਪੁਰਾਣਾ ਮਾਲ ਵੀ ਮਿਲ ਜਾਂਦਾ ਵੀਰੇ।
ਹਾਂਜੀ ਹਾਂਜੀ, ਜਿਵੇਂ ਆਹ ਫੱਟੀਆਂ ਪਈਆਂ ਨੇ, ਸੰਗਲ, ਇਹ ਸਾਰਾ ਪੁਰਾਣਾ ਮਾਲ ਹੈ ਜੀ।
ਹਾਂ, ਇਹ ਆਪਣੇ ਕੋਲ ਤਕਰੀਬਨ ਚੀਜ਼ਾਂ ਨਾ ਜਿਵੇਂ ਕੰਪਨੀ ਦੇ ਰਿਜੈਕਟ ਮਾਲ ਹੀ ਨਿਕਲਦਾ, ਜਿਵੇਂ ਸਵਰਾਜ ਹੋ ਗਿਆ, ਇੰਡੋ ਫਰਮ ਹੋ ਗਿਆ, ਪ੍ਰੀਤ, ਇਹ ਕੰਪਨੀ ਦਾ ਰਿਜੈਕਟ ਮਾਲ ਨਿਕਲਦਾ, ਲਿੰਕਾਂ ਲੁੰਕਾਂ ਆਉਂਦੀਆਂ। ਇਹ ਆਪਣੇ ਕੋਲ ਪੀਸ ਦੇ ਹਿਸਾਬ ਸਿਰ ਹੀ ਹੁੰਦੀਆਂ।
ਕਿਆ ਬਾਤ ਹੈ। ਦੇਖੋ ਬਾਈ, ਸਮਾਨ ਨੂੰ ਮਾੜਾ ਮੋਟ ਜੰਗਾਲ ਤੇ ਲੱਗਦਾ ਹੀ ਏ, ਲੋਹਾ ਕਿਹੜਾ ਗਲਦਾ ਛੇਤੀ, ਆਪਾਂ ਨੂੰ ਪਤਾ ਜੀ। ਤੇ ਆਹ ਦੇਖੋ ਮਾੜਾ ਜਿਹਾ ਇੱਧਰ ਜੀ, ਆਹ ਆ ਗਈਆਂ ਪਿੰਨਾਂ, ਪਿੰਨਾਂ ਦਾ ਪੂਰਾ ਕਲਸਟਰ। ਬਾਈ, ਕਿੰਨੇ ਦਾ ਸਾਰਾ ਦੇ ਦੋਗੇ?
ਤੋਲ ਕੇ 120 ਰੁਪਏ ਕਿਲੋ।
ਇਹ ਕਿੰਨਾ ਹੋ, 2 ਕਿਲੋ ਕਿ 2.5 ਕਿਲੋ?
2.5 ਕਿਲੋ ਦਾ ਗੁੱਛਾ ਹੁੰਦਾ ਭਾਜੀ।
ਤੇ ਇਹਦੇ ਵਿੱਚ ਕਿੰਨੀਆਂ ਹੋਣਗੀਆਂ ਅੰਦਾਜ਼ਾ?
ਮੰਨ ਕੇ ਚੱਲੋ ਭਾਜੀ 80-85 ਪੀਸ ਹੋਣੇ।
80-85 ਪੀਸ ਹੋਣਗੇ।
ਤੁਸੀਂ ਪਿੰਡੋਂ 10 ਰੁਪਏ ਦਾ ਪੀਸ ਲੈਂਦੇ ਹੋ, ਸਿੱਧਾ ਹਿਸਾਬ ਹੈ, 850 ਰੁਪਏ ਦਾ ਗੁੱਛਾ ਪੈਂਦਾ ਹੈ।
ਤੇ ਉਂਝ ਫਿਰ ਆਪਾਂ ਨੂੰ ਕਿੰਨੇ ਦਾ ਪੀਸ?
300, 350, 500 ਰੁਪਏ ਦਾ ਕੱਲਾ ਇੱਕ ਗੁੱਛੇ 'ਚ ਫਰਕ ਹੈ।
ਤੇ ਕਿੰਨੇ ਦਾ ਇੱਕ ਫਿਰ, ਇੱਕ ਪਿੰਨ ਕਿੰਨੇ ਦੀ ਪੈਂਦੀ ਉਸ ਲਓ ਜੀ, ਉਂਝ 10 ਦੀ ਮਿਲਦੀ ਹੈ।
3, 3.5 ਰੁਪਏ ਦੀ ਭਾਜੀ। 10 ਰੁਪਏ ਦੀ ਹੈ।
10 ਰੁਪਏ ਚ ਮਿਲਣ ਵਾਲੀ ਪਿੰਨ 3, 3.5 ਰੁਪਏ ਦੀ ਪੈਣੀ ਜੇ ਆਪਾਂ ਨੂੰ। ਤੇ ਆਹ ਵੇਖੀ ਚੱਲੋ ਤੁਸੀਂ, ਆਹ ਵਧੀਆ ਜੀ, ਨੇੜੇ ਕਰਕੇ ਵਿਖਾ ਯਾਰ। ਠੀਕ ਹੈ ਜੀ, ਲਓ ਜੀ, ਹੋਰ ਆਈਏ ਪਿੱਛੇ ਬਾਈ ਇੱਧਰ।
ਹਾਂ, ਦੇਖੋ ਮਹਾਰਾਜ, ਦੇਖੋ।
ਲਓ ਜੀ, ਲਓ, ਆਹ ਦਿਖਾ ਬਾਈ ਸਾਰਾ, ਆਹ ਚੈੱਕ ਕਰ ਬਾਈ, ਆਪਣਾ ਡੰਡੇ ਚੈੱਕ ਕਰੋ ਤੁਸੀਂ ਟਰੈਕਟਰਾਂ ਦੇ। ਵੀਰੇ, ਜਿਹੜੇ ਟਰੈਕਟਰਾਂ ਦੇ ਡੰਡੇ ਨੇ ਆਪਣੇ ਕੋਲ, ਉਹ ਸਾਰਿਆਂ ਦੇ ਮਿਲ ਜਾਂਦੇ ਮਾਡਲਾਂ ਦੇ?
ਟਰੈਕਟਰ ਦੀ ਟਾਪ ਲਿੰਕ ਲੈ ਲਓ, ਜਿਹੜੇ ਮਰਜ਼ੀ ਟਰੈਕਟਰ ਦਾ ਡੰਡਾ ਆਂਦਾ ਸਾਡੇ ਕੋਲ, 850 ਰੁਪਏ ਰੇਟ ਹੈ। ਲੋਡ ਕੰਪਨੀ ਬ੍ਰਾਂਡ ਦਾ ਆਂਦਾ, 850 ਰੁਪਏ ਡੰਡੇ ਦਾ ਰੇਟ ਹੈ।
ਅੱਛਾ ਜੀ।
ਤੇ ਜਿਹੜੇ ਮਰਜ਼ੀ ਟਰੈਕਟਰ ਦਾ ਲੈ ਲਓ, ਫੋਰਡ, ਫਾਰਮ ਟਰੈਕ, ਸਵਰਾਜ, ਹੋਲੈਂਡ, ਜਿਹੜਾ ਮਰਜ਼ੀ ਟਰੈਕਟਰ ਹੋਵੇ।
ਲੈ ਵੀ ਆਹ ਦਿਖਾ ਕਰਾਂ, ਤੋਹਫਾ ਬਾਈ ਨੇ ਫੜਾਇਆ ਮੈਨੂੰ, ਇਹ ਖੋਲ ਕੇ ਦਿਖਾਈਏ। ਲੈ ਬਾਈ, ਆਹ ਕਰੋ ਚੈੱਕ ਜੀ।
ਇਹਦੇ ਚ 32 ਪੀਸ ਹੁੰਦੇ ਆ, ਇਹਦੇ ਚ ਹਰ ਇੱਕ ਨੰਬਰ ਦੀ ਗੋਟੀ ਹੁੰਦੀ ਹੈ, 8 ਤੋਂ ਲੈ ਕੇ 32 ਨੰਬਰ ਤੱਕ ਗੋਟੀਆਂ, ਮੋਟਰਸਾਈਕਲ ਦੇ ਪਲੱਗ ਦੀ ਗੋਟੀ, ਗੱਡੀ ਦੇ ਅਲਾਏ ਵੀਲ ਦੀ ਗੋਟੀ, 6 ਇੰਚੀ ਰਾਡ, 9 ਇੰਚੀ ਰਾਡ, ਐਕਸਟੈਂਸ਼ਨ।
ਕਿਆ ਬਾਤ ਹੈ।
ਯੂਨੀਵਰਸਲ, ਇਹਦੇ ਚ ਹਰ ਇੱਕ ਚੀਜ਼ ਆ ਗਈ, ਕਹਿ ਲਓ ਹਰ ਇੱਕ ਚੀਜ਼ ਆ ਗਈ ਜਿਵੇਂ।
ਓਕੇ, ਲਓ ਜੀ।
ਬਿਲਕੁਲ 50 ਰੁਪਏ ਨਾਲ ਡਿਵਾਈਡ ਕਰੋਗੇ, 32 ਪੀਸ ਹੈ, 1650 ਰੁਪਏ ਦਾ ਬਣ ਜਾਂਦਾ ਹੈ। ਆਪਣੇ ਤੋਂ ਸਿਰਫ 1200 ਰੁਪਏ ਦੀ ਰੇਂਜ ਦਾ ਹੈ।
1200 ਦਾ ਮਿਲ ਜੂਗਾ ਕ੍ਰੋਮ ਵੈਨੇਡੀਅਮ ਦੇ।
ਵੈਨੇਡੀਅਮ ਸਰਨਵ ਬ੍ਰਾਂਡ ਦਾ ਹੁੰਦਾ ਭਾਜੀ, ਡੱਬਾ ਪੈਕ।
ਸਰਨਵ ਬ੍ਰਾਂਡ ਦਾ ਜੀ।
ਹਾਂਜੀ, ਹਾਂਜੀ।
ਲਓ ਜੀ, ਕਰੋ ਚੈੱਕ, ਡੱਬਾ ਵੀ ਨਾਲ ਤੁਹਾਨੂੰ ਮਿਲ ਜਾਣਾ, ਟੈਚੀ ਵਾਂਗੂ ਜਿੱਥੇ ਮਰਜ਼ੀ ਲੈ ਜਾਓ ਚੁੱਕ ਕੇ। ਲੈ ਵੀ ਮਿੱਤਰਾ, ਇਹ ਵੀ ਚੀਜ਼ ਘੈਂਟ ਆ। ਹੁਣ ਆਹ ਆਈਟਮ ਆ ਗਈ ਬਾਈ, ਇਹ ਟੈਚੀ ਵਾਂਗੂ ਖੁੱਲੂ ਜਿਵੇਂ ਪਹਿਲਾਂ ਖੁੱਲਦੇ ਸੀ?
ਇਹ ਖੁੱਲੇਗਾ ਸਾਈਡ ਤੋਂ ਲੌਕ, ਹਾਂ।
ਹਾਂ, ਲਓ ਜੀ, ਇਹ ਕੀ ਹੈ ਬਾਈ?
ਇਹ ਭਾਜੀ ਗੱਡੀਆਂ 'ਚ ਹਵਾ ਭਰਨ ਵਾਲਾ ਪੰਪ ਆਂਦਾ, ਇਹ ਡਬਲ ਸਿਲੰਡਰ ਦਾ ਪੰਪ ਹੁੰਦਾ, ਇਹਦੇ ਨਾਲ ਪੂਰੀ ਪੈਂਚਰ ਦੀ ਕਿੱਟ ਆਂਦੀ ਹੈ, ਇਹਦੇ ਨਾਲ ਪੂਰੀ ਯੂਨੀਵਰਸਲ ਪੈਪ ਹੈ, ਤੁਸੀਂ ਪੈਪ ਨੂੰ ਜਿੰਨਾ ਮਰਜ਼ੀ ਵੱਡਾ ਛੋਟਾ ਕਰ ਲਓ।
ਆਹ ਹੈਗਾ ਜੀ ਹਵਾ ਭਰਨ ਵਾਲਾ। ਇਹ ਮਤਲਬ ਕੰਬਾਈਨ ਵਗੈਰਾ 'ਚ ਤਾਂ ਨਹੀਂ ਭਰ ਸਕਦਾ?
ਸਾਰਿਆਂ ਇਹ ਭਰਦਾ ਹੈ, 150 ਪਾਉਂਡ ਤੱਕ ਹਵਾ ਭਰਦਾ ਹੈ ਭਾਜੀ।
ਪ੍ਰੈਸ਼ਰ ਜ਼ਿਆਦਾ। 150 ਪਾਉਂਡ ਤੱਕ ਹਵਾ ਭਰੂਗਾ। ਵੈਸੇ ਨਾਰਮਲ 7 ਸੀਟਰ ਗੱਡੀ 'ਚ ਵੀ ਭਰ ਸਕਦੇ ਆ, ਟਰਾਲੀ ਟਰੂਲੀ ਸਾਰੇ 'ਚ ਭਰ ਸਕਦੇ ਆ। ਇਹ ਕਿੰਨੇ ਦਾ ਬਾਈ? ਇਹਦੇ ਬਾਰੇ ਰੇਟ ਦੱਸ ਦਿਓ।
ਮੈਕ ਫੋਰਸ ਦਾ ਹੈ, ਇਹ ਆਪਣੇ ਕੋਲ 2000 ਰੁਪਏ ਦੀ ਰੇਂਜ ਤੱਕ ਆਉਂਦਾ, ਜਿਹਦੇ ਨਾਲ ਟਿਊਬਲੈਸ ਪੈਂਚਰ ਦੀ ਕਿੱਟ ਸਾਰੀ ਨਾਲ ਹੀ ਹੁੰਦੀ ਹੈ।
ਓਕੇ, ਆਹ ਦੇਖੋ ਜੀ, ਕਿੱਟ ਹੈਗੀ ਨਾਲ ਪੈਂਚਰ ਲਾਉਣ
ਇਹਦਾ ਇਹ ਬੈਨੀਫਿਟ ਹੋ ਜਾਂਦਾ, ਜਿਵੇਂ ਤੁਸੀਂ ਬੈਟਰੀ ਨਾਲ ਚਲਾਣਾ, ਬੈਟਰੀ ਨਾਲ ਚਲਾ ਲਓ। ਜੇ ਸਿੱਧਾ ਔਕਸ ਤੇ ਲਾਣਾ, ਗੱਡੀ ਦੀ ਔਕਸ ਤੇ ਲਾ ਦਿਓ।
ਓਕੇ, ਔਕਸ ਨਾਲ ਵੀ ਚੱਲ ਜੂਗਾ?
ਔਕਸ ਨਾਲ ਵੀ ਚੱਲ।
ਇਹ ਗੱਡੀ ਦੀ ਔਕਸ ਨਾਲ ਚੱਲਣ ਵਾਲਾ ਹਵਾ ਭਰਨ ਵਾਲਾ ਪੰਪ ਹੈ ਜੀ। ਦੇਖੋ ਤੁਸੀਂ ਬਾਈ, ਚੀਜ਼ਾਂ ਤਾਂ ਇੱਕ ਤੋਂ ਇੱਕ ਆ ਗਈਆਂ, ਅਸੀਂ ਪਿੱਛੇ ਰਹਿ ਗਏ, ਟੈਕਨੋਲੋਜੀ ਅੱਗੇ ਚੱਲ ਗਈ। ਆ ਗਿਆ ਅਗਲਾ ਟੈਚੀ ਜੀ, ਹੁਣ ਇਹ ਖੋਲਦੇ ਆ। ਬਾਈ ਤੋਹਫੇ ਦਿਖਾ ਰਿਹਾ, ਤੋਹਫੇ।
ਇਹ ਮੈਕਫੋਰਸ ਬ੍ਰਾਂਡ ਦੀ ਹੈ। ਇਹ ਮੈਕਫੋਰਸ ਬ੍ਰਾਂਡ ਦੀ ਹੈ, ਨਟ ਖੋਲਣ ਵਾਲੀ ਮਸ਼ੀਨ ਹੈ।
ਓਕੇ।
ਇਹ 4 ਇਨ 1 ਮਸ਼ੀਨ ਆਪਾਂ ਇਹਨੂੰ ਕਹਿ ਸਕਦੇ ਹਾਂ, ਕਿਉਂਕਿ ਇਹ 8 ਤੋਂ ਲੈ ਕੇ 24 ਨੰਬਰ ਤੱਕ ਨਟ ਤੇ ਇਹ ਤੁਸੀਂ ਲੱਕੜ 'ਚ ਸੁਰਾਖ ਕਰਨਾ ਹੈ, ਲੋਹੇ 'ਚ ਸੁਰਾਖ ਕਰਨਾ ਹੈ, ਬਰਮੇ ਨਾਲ ਹੈ।
ਖੋਲੋ ਨਟ ਜਿਹੜੇ ਮਰਜ਼ੀ। ਸਾਰੇ ਬਿੱਟ ਨਾਲ ਹੈ ਨਾ ਜੀ?
ਪੇਚਕਸ ਦੀਆਂ ਬਿੱਟਾਂ ਨਾਲ ਹੈ, ਸ਼ੈੱਡ ਕੱਸਣ ਵਾਲੀ ਬਿੱਟਾਂ ਨਾਲ ਨੇ।
ਲਓ ਜੀ।
28 ਵਾਟ ਦੀ ਵੀਰੇ ਇਹਦੀ ਬੈਟਰੀ ਹੈ ਤੇ ਇਹਦੇ 'ਚ ਮੈਗਨੈਟਿਕ ਰੋਡ ਆ ਗਈ ਨਾਲ, ਜਿਹੜੀ ਤੁਸੀਂ ਯੂਨੀਵਰਸਲ ਕਰਕੇ ਕਿੱਥੇ ਵੀ ਬੈਂਡ ਕਰਕੇ ਨਾ, ਜਿੱਥੇ ਮਰਜ਼ੀ ਨਟ ਹੋਵੇ, ਜਿੱਥੇ ਮਰਜ਼ੀ ਯੂਜ਼ ਕਰਕੇ ਟੰਗ ਸਕਦੇ ਹੋ।
ਅੱਛਾ ਬਾਈ, ਆ ਇਹਦੇ ਚ ਕੀ ਇਹਦੀਆਂ ਬੈਟਰੀਆਂ?
ਇਹ ਦੋ ਬੈਟਰੀਆਂ ਭਾਜੀ, 28 ਵਾਟ ਦੀ ਵੀਰੇ ਇਹਦੀ ਬੈਟਰੀ ਹੈ।
28 ਵਾਟ ਦੀ ਬੈਟਰੀਆਂ ਦੋ ਮਿਲਣਗੀਆਂ ਨਾਲ। ਅੱਛਾ, ਇਹਨੂੰ ਡਾਇਰੈਕਟ ਆਪਾਂ ਬਿਜਲੀ ਤੇ ਲਾ ਕੇ ਵੀ ਚਲਾ ਸਕਦੇ ਹਾਂ?
ਨਹੀਂ, ਬੈਟਰੀ ਨਾਲ ਭਾਜੀ।
ਅੱਛਾ, ਬੈਟਰੀ ਨਾਲ ਹੀ ਚੱਲਣੀ। ਤੇ ਜ਼ੋਰ?
ਜ਼ੋਰ ਭਾਜੀ ਦਾ 400।
ਜ਼ਿਆਦਾ ਜ਼ੋਰ ਤੇ ਕੋਈ ਆਰਮੇਚਰ ਨੂੰ ਕੁਝ ਹੁੰਦਾ ਤਾਂ ਨਹੀਂ ਵਿੱਚ?
ਇਹ ਵੀਰੇ ਆਰਮੇਚਰ ਵਾਲਾ ਇਹਦੇ ਚ ਸੀਨ ਹੀ ਨਹੀਂ ਹੈ, ਇਹ ਬ੍ਰਸ਼ਲੈਸ ਮਸ਼ੀਨ ਹੈ। ਅੱਛਾ। ਇਹ ਬ੍ਰਸ਼ਲੈਸ ਮਸ਼ੀਨ ਹੈ, ਇਹਦੇ ਚ ਕਾਰਬਨ ਕੂਰਬਨ ਕੁਝ ਨਹੀਂ ਪੈਂਦਾ, ਸੜਨ ਸੁੜਨ ਦਾ ਕੋਈ ਦਿੱਕਤ ਨਹੀਂ ਹੈ। ਇਹਦਾ 400 ਨਿਊਟਨ ਮੀਟਰ ਦਾ ਇਹਦਾ ਟਾਰਕ ਹੁੰਦਾ ਹੈ, 400 ਨਿਊਟਨ ਮੀਟਰ ਦਾ। ਮਤਲਬ 24 ਨੰਬਰ ਤੱਕ ਇਹ ਜ਼ੋਰ ਮਾਰ ਸਕਦੇ ਆ, ਗੋਟੀ ਨਾਲ ਆਉਂਦੀ ਹੈ 24 ਨੰਬਰ ਦੀ।
ਲਓ ਜੀ, ਇੱਕ ਤੋਹਫਾ ਬਹੁਤ ਵਧੀਆ। ਅੱਛਾ, ਕੀ ਪ੍ਰਾਈਸ ਵੀਰੇ ਇਹਦਾ?
ਇਹ ਵੀਰੇ ਸਿਰਫ ਆਪਣੇ ਕੋਲ 4000 ਰੁਪਏ ਦੀ ਰੇਂਜ ਦੀ ਹੈ। ਆਪਾਂ ਨੇ ਸਭ ਤੋਂ ਪਹਿਲੇ 5200 ਰੁਪਏ ਦੀ ਪਾਈ ਸੀ, ਜਿਵੇਂ ਜਿਵੇਂ ਰੇਟ ਘਟੀ ਗਿਆ ਆਪਾਂ ਨੇ ਘਟਾ ਤੇ ਭਾਜੀ।
ਕਿਆ ਬਾਤ ਹੈ। ਅੱਛਾ ਜੀ, ਲਿਆਓ ਜੀ, ਹੁਣ ਅਗਲਾ ਟੈਚੀ ਲਿਆਓ ਜੀ, ਖੋਲੀਏ।
ਇਹ ਸਿਰਫ ਖਾਲੀ ਟੂਲ ਬਾਕਸ ਹੈ, ਜਿਵੇਂ ਕਿਸੇ ਘਰ ਰੱਖਣਾ ਹੈ, ਵਰਕਸ਼ਾਪ ਤੇ ਰੱਖਣਾ ਹੈ, ਤੇ ਬਹੁਤ ਹੀ ਵਧੀਆ ਪ੍ਰੋਡਕਟ ਹੈ। ਜਿਵੇਂ ਇਹਦੇ ਟਰੇ ਹੁੰਦੀ ਹੈ ਤੇ ਵਿੱਚ ਸਾਈਡ ਤੇ ਤੁਸੀਂ ਕੋਈ ਵੀ ਸਮਾਨ ਰੱਖ ਸਕਦੇ ਹੋ ਭਾਜੀ ਇਹਦੇ ਚ।
ਅੱਛਾ ਜੀ।
ਹਾਂ।
ਇਹਦਾ ਕੀ ਸੀਨ ਹੈ ਜੀ? ਇਹ ਕਿੰਨੇ
700 ਰੁਪਏ ਦਾ ਹੈ। ਇਹਦੇ ਚ ਆਪਣੇ ਕੋਲ ਤਿੰਨ ਸਾਈਜ਼ ਆਉਂਦੇ ਆ, 700, 800, 900, ਤਿੰਨੋਂ ਸਾਈਜ਼ ਮਿਲ ਜਾਣਗੇ।
ਇਹ ਵੱਡਾ ਸਾਰਿਆਂ ਨਾਲੋਂ?
ਇਹ ਛੋਟਾ ਹੈ ਭਾਜੀ ਸਾਰਿਆਂ ਨਾਲੋਂ।
ਛੋਟਾ ਸਾਰਿਆਂ ਨਾਲੋਂ। ਇਹ ਕਿੰਨੇ ਦਾ?
ਕਿਵੇਂ ਜੀ?
ਇਹ ਕਿੰਨੇ ਦਾ ਛੋਟਾ ਸਾਰਿਆਂ ਨਾਲੋਂ?
ਇਹ ਸਭ ਤੋਂ ਛੋਟਾ 700 ਦਾ, ਉਸ ਤੋਂ ਵੱਡਾ 800 ਦਾ, ਉਸ ਤੋਂ ਵੱਡਾ 900 ਰੁਪਏ ਦਾ ਭਾਜੀ।
ਓਕੇ, 700, 800, 900। ਠੀਕ ਹੈ ਵੀਰੇ, ਇਹ ਚ ਵੱਡੇ ਸਾਈਜ਼ ਵੀ ਹੈਗੇ ਨੇ।
ਇਹ ਆਪਣੇ ਕੋਲ ਹਿਲਟੀ ਮਸ਼ੀਨ ਆਂਦੀ ਹੈ, ਜਿਵੇਂ ਕਿਸੇ ਨੇ ਲੈਂਟਰ ਲੂੰਟਰ ਤੋੜਨਾ ਹੈ।
ਅੱਛਾ ਜੀ।
ਇਹ ਲੈਂਟਰ ਤੋੜਨ ਵਾਸਤੇ ਰੈੱਡ ਹਾਰਸ ਬ੍ਰਾਂਡ ਦਾ ਹੈ। ਆਪਣੇ ਕੋਲ ਵੈਸੇ ਤਕਰੀਬਨ ਪ੍ਰੋਡਕਟ ਰੈੱਡ ਹਾਰਸ ਬ੍ਰਾਂਡ ਦਾ ਹੁੰਦਾ ਹੈ।
ਓਕੇ ਜੀ।
ਤੇ ਰੈੱਡ ਹਾਰਸ ਦੀ 5 ਕਿਲੋ ਦੀ ਹੈ, 7 ਕਿਲੋ ਦੀ ਹੈ, 16 ਕਿਲੋ ਦੀ ਹੈ।
ਪ੍ਰਾਈਸ ਵਾਈਜ਼ ਦੱਸ ਦਿਓ ਵੀ ਆਪਾਂ ਨੂੰ ਆਮ ਨਾਲੋਂ ਕਿੰਨੀ ਸਸਤੀ ਪਊਗੀ?
ਆਮ ਭਾਜੀ ਜਿਵੇਂ ਇਹ ਮਸ਼ੀਨ ਤੁਹਾਡੇ ਉੱਥੇ 4000, 4200 ਰੁਪਏ ਦੀ, ਆਪਣੇ ਉੱਤੇ 3000 ਰੁਪਏ ਦੀ ਰੇਂਜ ਤੱਕ ਹੋਏਗੀ। 5 ਕਿਲੋ ਦੀ ਹਿਲਟੀ, ਇਹਦੇ ਨਾਲ ਇੱਕ ਸੁੰਬਾ, ਇੱਕ ਛੈਣੀ, ਤਿੰਨ ਬਰਮੇ ਨਾਲ ਆਉਂਦੇ ਆ।
ਸੈੱਟ ਫ੍ਰੀ।
ਹਾਂ। ਤੇ ਇੱਕ 7 ਕਿਲੋ ਦੀ ਆਂਦੀ ਹੈ, ਜਿਵੇਂ ਇਹਦੀ ਟੈਚੀ ਪਲਾਸਟਿਕ ਦੀ, ਇਹਦੀ ਲੋਹੇ ਦੀ ਹੁੰਦੀ ਹੈ ਅੰਦਰ ਟੈਚੀ।
ਇਹ ਲੋਹੇ ਦੀ ਟੈਚੀ ਵਾਲੀ ਆਂਦੀ ਹੈ ਤੇ ਮੰਨ ਕੇ ਚੱਲੋ ਇਹ ਆਪਣੇ ਕੋਲ 4000 ਰੁਪਏ ਦੀ ਰੇਂਜ ਤੱਕ ਬਣ ਜਾਂਦੀ ਹੈ। ਉਹ 5000, 5200 ਰੁਪਏ ਦੀ ਹੈ ਸਾਰੇ ਪਾਸੇ।
1000, 1500 ਰੁਪਏ ਲੈਸ ਹੀ ਮਿਲੂਗਾ ਤੁਹਾਨੂੰ ਹਰ ਇੱਕ ਚੀਜ਼ ਤੇ ਭਾਈ।
ਤੇ ਇਹ 16 ਕਿਲੋ ਦੀ ਹੈ, ਇਹ 6500 ਰੁਪਏ ਦੀ ਮੰਨ ਕੇ ਚੱਲੋ।
ਓਕੇ ਜੀ।
ਲਿਸਟ ਦੇ ਹਿਸਾਬ ਸਿਰ ਹੁੰਦਾ, ਜਿਵੇਂ ਲਿਸਟ ਹੋਏਗੀ ਉਵੇਂ ਲੱਗ ਜਾਂਦਾ ਵੀਰੇ।
ਠੀਕ ਹੈ ਜੀ।
ਹਾਂ, ਉਸ ਤੋਂ ਬਾਅਦ ਆਪਣੇ ਕੋਲ ਇਹ ਕੀਪ ਆਂਦੀ ਹੈ, ਇਹ ਬਹੁਤ ਟ੍ਰੈਂਡਿੰਗ ਤੇ ਚੱਲੀ ਹੈ ਕੀਪ।
ਅੱਛਾ ਜੀ, ਲਓ ਜੀ, ਆ ਕੀਪਾਂ ਚੈੱਕ ਕਰੋ।
ਇਹ ਕੀਪ ਹੈ, ਇਹਦੇ ਨਾਲ ਛੋਟੀ ਨਿਓਜ਼ਲ ਨਾਲ ਆਂਦੀ ਹੈ। ਇਹ ਥੱਲੇ ਕੀਪ ਦੇ ਨਾ ਛੋਟੀ ਨਿਓਜ਼ਲ ਲੱਗ ਜਾਂਦੀ ਹੈ।
ਲਓ ਜੀ।
ਇਹ ਤੁਸੀਂ ਜਿੱਥੋਂ ਮਰਜ਼ੀ ਪਤਾ ਕਰ ਲਓ, ਇਹਦਾ 150 ਰੁਪਏ ਤੋਂ ਘੱਟ ਕਿੱਥੇ ਰੇਟ ਨੇ। ਆਪਾਂ ਨੇ ਪਾਈ ਪਈ 110 ਰੁਪਏ ਦੀ।
ਸਿਰਫ 110 ਦੀ। ਵਿੱਚੇ ਨਾਲ ਆ ਮਿਲੂਗਾ ਆਹ ਤੁਤਰਾ ਜਿਹਾ ਅਗਲਾ। ਆ ਗੱਡੀ 'ਚ ਆ ਮੈਂ ਦੱਸਦਾ ਨਾ, ਇਹਦੀ ਇਹ ਮੌਜ ਆ ਬਾਈ, ਮੈਂ ਦਿਖਾਣਾ, ਇੱਧਰ ਦੇਖੋ। ਇਹ ਆਪਾਂ ਗੱਡੀ 'ਚ ਤੇਲ ਪਾਉਣਾ ਨਾ, ਮੰਨ ਲਓ ਆਪਣੀ ਕੈਨੀ ਘਰੇ ਭਰੀ ਪਈ ਆ ਹਨਾ ਤੇਲ ਦੀ, ਜਦੋਂ ਗੱਡੀ 'ਚ ਤੇਲ ਪਾਉਣਾ ਹੋਵੇ ਤੇ ਇਹ ਨਾ ਪੈਂਦਾ ਨਹੀਂ ਕਿਸੇ ਚੀਜ਼ ਨਾਲ। ਆਹ ਵੇਖੋ, ਫਲੈਕਸੀਬਿਲਟੀ ਇਹਦੇ ਵਿੱਚ। ਇਹ ਲਾ ਕੇ ਉੱਪਰ ਕੀਪ ਲਾ ਕੇ ਆਪਾਂ ਇੰਜ ਕਰਕੇ ਤੇ ਤੇਲ ਪਾ ਸਕਨੇ ਆ ਜੀ। ਲਓ ਜੀ, ਆ ਗਿਆ ਕੰਡਾ।
ਆਹ ਦੇਖੋ ਭਾਜੀ, ਆਹ ਕੰਡਾ ਆ ਗਿਆ ਵੀਰੇ ਇਹਦਾ।
ਇਹ ਲਓ ਜੀ, ਆਹ ਕੰਡਾ ਆ ਗਿਆ ਜੀ, ਦੇਖੋ, ਕਰੋ ਚੈੱਕ।
ਇਹ ਘਰ ਰੱਖਣ, ਇਹ ਕਿਸੇ ਨੇ ਛੋਟੀ ਦੁਕਾਨ ਹੈ ਕਿਤੇ, ਕੋਈ ਵੀ ਵਧੀਆ ਚੀਜ਼ ਘਰ ਟੰਗਣਾ ਹੈ, ਕੁਝ ਵੀ ਕਰਨਾ, ਸਭ ਤੋਂ ਵਧੀਆ ਛੋਟਾ ਜਿਹਾ ਪ੍ਰੋਡਕਟ ਹੈ, 550 ਰੁਪਏ ਦਾ ਪ੍ਰੋਡਕਟ ਹੈ।
ਹਾਂਜੀ।
ਘਰ ਟੰਗ ਲਓ, ਕੋਈ ਛੋਟੀ ਦੁਕਾਨ ਤੇ ਟੰਗ ਲਓ, ਮੇਰੇ ਖਿਆਲ ਨਾਲ 200 ਕਿਲੋ ਤੱਕ, 2 ਕੁਇੰਟਲ ਤੱਕ ਇਹ ਕੰਡਾ
2 ਕੁਇੰਟਲ ਤੱਕ ਇਹ ਤੋਲ ਦਿੰਦਾ ਜੀ।
ਡੱਬਾ ਪੈਕ ਆਂਦਾ ਇਹ ਕੰਡਾ ਤੇ ਆਪਣੇ ਕੋਲ 550 ਰੁਪਏ ਦੀ ਰੇਂਜ ਦਾ ਹੁੰਦਾ ਵੀਰੇ ਇਹ ਕੰਡਾ।
ਜ਼ਰੂਰ, ਜ਼ਰੂਰ ਆਉਣਗੇ ਬਈ ਵੀਰੇ ਸਾਰੇ ਕਸਟਮਰ। ਅੱਛਾ ਵੀਰੇ, ਆ ਜਿਹੜੀਆਂ ਫੱਟੀਆਂ ਆ ਦੂਜੀਆਂ ਪਈਆਂ, ਲਿੰਕਾਂ ਸ਼ਿੰਕਾਂ ਸਾਰਾ ਕੁਝ ਇਹਨਾਂ
ਸਾਰੀਆਂ ਆਪਣੇ ਕੋਲ ਵੀਰੇ ਕੰਪਨੀ ਦੀਆਂ ਹੁੰਦੀਆਂ ਸਾਰੀਆਂ। ਜਿਵੇਂ ਆਪਣੇ ਕੋਲ ਨਾ ਸਵਰਾਜ ਦਾ ਜ਼ਿਆਦਾ ਹੈ, ਜਿਵੇਂ
ਇੱਕ ਮਿੰਟ, ਗੱਲ ਤੁਹਾਡੀ ਵਿੱਚੇ ਟੋਕਦਾ ਵੀਰੇ, ਸੌਰੀ। ਆ ਜਿਹੜਾ ਰੰਗ ਲੱਥਾ, ਇਹ ਤੁਸੀਂ ਤਿਆਰ ਕਰਾਉਂਦੇ ਹੋ ਜਾਂ ਕਿਵੇਂ ਰੰਗ?
ਕੰਪਨੀ ਦਾ ਰਿਜੈਕਟ ਪੀਸ ਆਂਦਾ ਹੈ।
ਅੱਛਾ, ਰਿਜੈਕਟ।
ਬਗੈਰ ਰੰਗ ਤੋਂ ਆਂਦਾ ਸਾਰਾ ਮਾਲ।
ਓਕੇ, ਓਕੇ, ਓਕੇ। ਉਹ ਕਲਰ ਫਿਰ ਬਾਅਦ ਚ ਜਿਹੜੀਆਂ ਓਕੇ ਹੋ ਜਾਂਦੀ ਚੀਜ਼, ਉਹਨੂੰ ਕਰਾਉਂਦੇ ਨੇ।
ਉਹਨੂੰ ਕਰਾਉਂਦੇ ਨੇ ਭਾਜੀ।
ਠੀਕ, ਠੀਕ, ਮੈਂ ਸਮਝ ਗਿਆ ਵੀਰੇ। ਓਕੇ, ਇਹ ਫਿਰ ਕਿਹੜੇ ਕਿਹੜੇ ਟਰੈਕਟਰ ਦੀ?
ਇਹ ਆਪਣੇ ਕੋਲ ਸਵਰਾਜ 735, 855, 744, 963, 970, 969, ਸਾਰੇ ਮਾਡਲ, 25 ਮਾਡਲ ਤੱਕ ਆਪਣੇ ਕੋਲ ਸਾਈਜ਼
ਵੀਰੇ, ਇੱਕ ਫਾਰਮ ਟਰੈਕ 55 ਦੀ ਪੁੱਛ ਰਿਹਾ ਸੀ ਕੋਈ ਬੰਦਾ, ਮਿਲ ਜੂ ਫਾਰਮ ਟਰੈਕ 55? ਮਿਲ ਜਾਣਗੇ?
4000 ਰੁਪਏ ਦਾ ਜੋੜਾ ਹੈ, 1 ਸਾਲ ਦੀ ਪੂਰੀ ਗਾਰੰਟੀ ਦਵਾਂਗੇ ਸਭ ਫਾਰਮ ਟਰੈਕ ਦੀ ਕਾਰਡ ਤੇ ਲਿਖ ਕੇ।
ਠੀਕ ਹੈ ਵੀਰੇ। ਆ ਵੀਰੇ, ਆ ਕੈਨੀ ਕਾਹਦੀ ਇਹ?
ਇਹ ਗਰੀਸ ਗਨ ਹੁੰਦੀ ਹੈ, ਇਹਦੇ ਚ ਆਪਣੇ ਕੋਲ ਸਾਈਜ਼ 3 ਕਿਲੋ, 5 ਕਿਲੋ, 10 ਕਿਲੋ, 15 ਕਿਲੋ।
ਕਿਆ ਬਾਤ ਹੈ।
ਹਾਂ, ਸਾਰੇ ਸਾਈਜ਼ ਆਪਣੇ ਕੋਲ ਅਵੇਲੇਬਲ ਹੁੰਦੇ ਆ ਹਲੇ ਸਾਰੇ।
ਠੀਕ ਹੈ ਜੀ, ਠੀਕ ਹੈ।
ਆਜੋ ਵੀਰੇ, ਮੈਂ ਤੁਹਾਨੂੰ ਨਵੀਆਂ ਨਵੀਆਂ ਇੱਕ ਦੋ ਆਈਟਮਾਂ ਦਿਖਾ ਦਿੰਦਾ। ਆਪਣੇ ਕੋਲ ਜਿਵੇਂ ਇਹ ਬਾਂਕ ਆਂਦੀ ਹੈ, ਇਹ ਬਾਂਕਾਂ ਆਪਣੇ ਕੋਲ ਆਂਦੀਆਂ, ਇਹ ਤੋਲ ਕੇ ਹੀ ਹੁੰਦੀਆਂ।
ਬਾਂਕਾਂ ਮਤਲਬ? ਅੱਛਾ, ਇਹ ਨਟ ਖੋਲ੍ਹਣ ਵਾਸਤੇ।
ਆਪਾਂ ਇਹਨੂੰ ਹਾਂ, ਆਪਾਂ ਇਹਨੂੰ ਵੈਂਚ ਵਾਈਸ ਕਹਿ ਦਿੰਦੇ ਹਾਂ ਇੰਗਲਿਸ਼ ਚ, ਪੰਜਾਬੀ ਚ ਆਪਾਂ ਇਹਨੂੰ ਬਾਂਕ ਕਹਿ ਦਿੰਦੇ ਹਾਂ।
ਇੱਥੇ ਚੀਜ਼ ਵਸਾ ਕੇ ਪੰਜਾਬੀ ਦੱਸੀਏ, ਜੇ ਕੋਈ ਨਟ ਨਹੀਂ ਖੁੱਲਦਾ, ਉਹਨੂੰ ਖੋਲ੍ਹਣ ਵਾਸਤੇ ਆ, ਜਾਂ ਕੋਈ ਚੀਜ਼ ਟਿਕਾ ਕੇ ਉੱਤੇ ਨਟ ਫਿੱਟ ਕਰਨਾ ਜਾਂ ਖੋਲ੍ਹਣਾ, ਉਹਦੇ ਵਾਸਤੇ। ਠੀਕ ਹੈ ਜੀ।
ਸਾਡੇ ਇਹਦੇ ਚ ਆਪਣੇ ਕੋਲ ਸਾਈਜ਼ ਜਿਵੇਂ 8 ਕਿਲੋ ਮਿਲ ਜਾਂਦਾ ਹੈ, 16 ਕਿਲੋ ਮਿਲ ਜਾਏਗਾ, 12 ਕਿਲੋ ਮਿਲ ਜਾਏਗਾ। ਸਾਈਜ਼ ਆਪਣੇ ਕੋਲ ਇਹਦੇ ਸਾਰੇ ਤੋਲ ਕੇ ਹੁੰਦੀ ਹੈ, 180 ਰੁਪਏ ਕਿਲੋ। 180 ਰੁਪਏ ਕਿਲੋ ਹੁੰਦੇ ਆ, ਸਾਈਜ਼ ਆਪਣੇ ਕੋਲ ਇਹਦੇ ਸਾਰੇ ਹੀ ਮਿਲ ਜਾਂਦੇ ਆ। ਆਪਣੇ ਕੋਲ ਜਿਵੇਂ ਡੀ ਕੁੰਡੇ ਵਗੈਰਾ ਆਉਂਦੇ ਆ, ਟੋਚਨ ਟੂਚਨ ਵਾਸਤੇ ਚੀਜ਼ਾਂ ਵਰਤੀਆਂ ਜਾਂਦੀਆਂ।
ਅੱਛਾ ਜੀ।
ਆਪਣੇ ਕੋਲ ਇਹ ਸਾਰੀਆਂ, ਮਤਲਬ ਇਹਦੇ ਟੋਚਨ ਦਾ ਕੁੰਡਾ, ਹਰ ਇੱਕ ਤਰ੍ਹਾਂ ਦਾ ਕੁੰਡਾ।
ਇਹ ਪਰ ਪੀਸ ਆ?
ਪਰ ਪੀਸ ਭਾਜੀ 100 ਰੁਪਏ, 150 ਰੁਪਏ। ਪੁਰਾਣੇ ਵੀ ਹੈਗੇ ਆਪਣੇ ਕੋਲ, ਤੋਲ ਕੇ ਹੁੰਦੇ ਆ, 150 ਰੁਪਏ ਕਿਲੋ ਪੁਰਾਣੇ। ਉਹ ਵੀ ਹੈਗੇ ਆਪਣੇ ਕੋਲ।
ਇਹ ਤੇ ਨਟ ਲੱਗੇ ਨੇ। ਆਹ ਕੀ ਹੈ ਬਾਈ?
ਆ ਵੀਰੇ, ਛੋਟੀ ਜਿਹੀ ਆਰੀ ਹੈ।
ਓਹੋ ਹੋ, ਆਹ ਦੇਖੋ ਛੋਟੀ ਜਿਹੀ ਆਰੀ ਕਿੰਨੀ ਵਧੀਆ ਹੈ। ਇਹ ਕਾਹਦੇ ਕੰਮ ਆਉਂਦੀ ਬਈ ਨਿੱਕੀ ਜਿਹੀ? ਬਿਲਕੁਲ।
ਬਸ ਲੋਕੀ ਟੰਗਣ ਵਾਸਤੇ ਕਹਿ ਲਓ ਲੈ ਜਾਂਦੇ ਆ, ਜਾਂ ਛੋਟੇ ਤਾਰਾਂ ਤੂਰਾਂ ਵੱਢਣ ਵਾਲੇ ਆਪਣੇ ਕੋਲ ਬੰਦੇ ਲੈ ਜਾਂਦੇ ਤੁਸੀਂ ਇਕੱਲਾ ਲੋਗੇ ਤਾਂ ਬਲੇਡ ਹੀ 20 ਰੁਪਏ ਦਾ ਹੈ, ਆਪਣੇ ਤੋਂ ਪੂਰੀ ਆਰੀ 20 ਰੁਪਏ ਦੀ ਹੈ।
ਉਹਦੇ ਵਾਸਤੇ ਹੈਗੀ। ਲਓ ਜੀ, ਆਹ 20 ਰੁਪਈਆਂ ਦੀ ਆਰੀ ਹੈ।
20 ਰੁਪਏ ਤੋਂ ਸ਼ੁਰੂ ਨੇ ਆਈਟਮਾਂ ਇੱਥੇ, ਦੇਖੋ ਤੁਸੀਂ। ਆਹ ਲਓ ਜੀ।
ਆਹ ਦੇਖੋ ਭਾਜੀ, ਇਹ ਛੋਟਾ ਜਿਹਾ ਵੀਰੇ ਗੋਟੀ ਸੈੱਟ ਆਂਦਾ ਹੈ, ਇਹਦੇ ਚ 10 ਗੋਟੀਆਂ, ਇੱਕ ਰੈਚਟ ਹੈ, ਇੱਕ ਰਾਡ ਹੈ। ਹੁਣ ਤੁਸੀਂ 50 ਰੁਪਏ ਨੂੰ 10 ਗੋਟੀਆਂ ਲਓਗੇ, ਉਹੀ ਕੱਲੀਆਂ 500 ਦੀਆਂ ਬਣ ਜਾਂਦੀ ਹੈ। ਤੇ ਆਪਾਂ ਸੈੱਟ ਹੀ 500 ਰੁਪਏ ਦਾ ਦੇ ਦੇਣਾ, 250 ਦਾ ਕੱਲਾ ਰੈਚਟ ਹੈ।
500 ਰੁਪਏ ਦਾ ਸੈੱਟ, ਕਰੋ ਗੱਲ ਜੀ। ਇਹ ਆਪਣੇ ਕੋਲ ਕਿੰਨਾ ਵਧੀਆ ਟਿਕਾਣੇ ਤੇ ਲੈ ਕੇ ਆਇਆ ਤੁਹਾਨੂੰ ਮੈਂ, ਹੈਂ।
ਇਹ ਆਪਣੇ ਕੋਲੇ ਟੋਚਨ ਦੀ ਤਾਰ ਆਂਦੀ ਹੈ ਗੱਡੀਆਂ ਵਾਸਤੇ। ਇਹ ਤਾਂ ਵੀਰੇ ਬਹੁਤ ਹੀ ਵਧੀਆ ਚੀਜ਼ ਹੈ, ਬਹੁਤ ਹੀ ਘੈਂਟ ਪ੍ਰੋਡਕਟ ਹੈ, ਛੋਟਾ ਜਿਹਾ।
ਅੱਛਾ, ਇਹਦੇ ਵਿੱਚ ਬਈ ਸਿਲਵਰ ਦੀ ਹੈ ਕਿ ਦੂਜੀ, ਉਹ ਦੂਜੀ ਤਾਰ ਨਾਲ ਦੀ ਹੈ? ਲੋਹੇ ਦੀ।
ਬ੍ਰਾਂਡ ਦੀ ਤਾਰ।
ਆਹ ਚੈੱਕ ਕਰੋ ਜੀ।
ਇਹਦੇ ਤੇ ਕੱਲੀਆਂ 250 ਰੁਪਏ ਦੀਆਂ ਇਹੀ ਲੱਗੀਆਂ ਪਈਆਂ ਆਹੀ ਹੁੱਕਾਂ। ਤੇ ਆਪਾਂ ਕੋਲੇ 350 ਰੁਪਏ ਦਾ, ਇਹਦੇ 3.5 ਮੀਟਰ ਦੀ ਲੈਂਥ ਹੈ, ਗੱਡੀ ਵਾਸਤੇ ਟੋਚਨ।
ਬਾਈ, 7 ਸੀਟਰ ਗੱਡੀ ਦੇ ਕਾਢ ਕੱਢ ਦੂਗਾ?
ਕੱਢ ਦਿੰਦੀ ਹੈ ਯਾਰ, ਲੋਕੀ ਟਰੈਕਟਰਾਂ ਵਾਸਤੇ ਲੈ ਕੇ ਜਾਈ ਜਾਂਦੇ।
ਕਿੰਨੇ ਫੁੱਟ ਆ ਇਹ?
ਇਹ ਵੀਰੇ 11.5 ਫੁੱਟ ਹੋ ਗਈ, 11 ਫੁੱਟ ਹੋ ਗਈ ਭਾਜੀ, 3.5 ਮੀਟਰ।
ਚਾਹੀਦਾ ਵੀ ਇੰਨਾ ਗੈਪ ਤਾਂ ਚਾਹੀਦਾ ਵੀ ਆ ਯਾਰ।
ਆਪਣੇ ਕੋਲੇ 3 ਮੀਟਰ ਦੀ ਆਂਦੀ ਹੈ ਤੇ ਇਹਦੇ ਚ ਟੀ ਗੋਟੀ ਆਂਦੀ ਹੈ। ਟੀ ਗੋਟੀ ਦੇ ਆਪਣੇ ਕੋਲ ਨੰਬਰ ਸਾਰੇ ਜਿਹੜੇ ਮਰਜ਼ੀ।
ਅੱਛਾ ਜੀ।
8, 10, 11, 15, 60 ਰੁਪਏ ਪੀਸ ਹੈ, ਜਿਹੜਾ ਮਰਜ਼ੀ ਨੰਬਰ ਲੈ ਲਓ।
60 ਰੁਪਏ ਪੀਸ, ਜਿਹੜਾ ਮਰਜ਼ੀ ਨੰਬਰ ਲਓ, 60 ਰੁਪਏ ਦਾ ਪੀਸ ਹੈ। ਵਧੀਆ ਜੇ ਨਾ ਜੀ ਇਹ?
ਹਾਂਜੀ ਭਾਜੀ, ਹਾਂਜੀ।
ਲਓ ਜੀ, ਇਹ ਵੀ
ਚਾਬੀਆਂ ਦਾ ਵੀਰੇ ਸੈੱਟ ਆਂਦਾ 6 ਤੋਂ ਲੈ ਕੇ 32 ਨੰਬਰ ਤੱਕ, 25 ਚਾਬੀਆਂ, 25 ਪਾਨੇ, ਸਿਰਫ ਵੀਰੇ 680 ਰੁਪਏ ਦਾ।
680 ਚ 25 ਚਾਬੀਆਂ ਤੇ 25 ਪਾਨੇ, ਸਾਰਾ ਸੈੱਟ ਲੈ ਜਾਓ ਸਿਰਫ 680 ਦੇ ਵਿੱਚ। ਕਿਆ ਬਾਤ ਹੈ ਬਾਈ ਯਾਰ, ਵਾਕਈ ਗੱਲਬਾਤ। ਨਾਲ ਸਟੈਂਡ ਵੀ ਹੈ ਟੰਗਣ ਵਾਸਤੇ, ਹਨਾ?
ਪ੍ਰੋਪਰ ਨਾਲ।
ਲਓ ਜੀ, ਠੀਕ ਹੈ ਵੀਰ। ਆਹ ਦੱਸ ਬਾਈ ਮਾੜਾ, ਸਿਲੰਡਰ ਜੇ ਕੀ ਰੱਖੇ ਹੋਏ ਨੇ?
ਇਹ ਜੈਕ ਹੈ ਵੀਰੇ, ਜੈਕ।
<laughs> ਇਹ ਕਿਵੇਂ?
ਇਹ ਛੋਟਾ ਵੀਰੇ ਗੱਡੀ ਦਾ ਜਿਵੇਂ ਜੈਕ ਆਂਦਾ, 3 ਟਨ ਦਾ ਜੈਕ ਹੈ। ਇਹ 550 ਰੁਪਏ ਦਾ, ਛੋਟੀ ਗੱਡੀਆਂ ਤੇ, ਜਿਵੇਂ ਮਰੂਤੀ ਅਲਟਰੋ, ਸਵਿਫਟ, ਬਰੀਜ਼ਾ, ਕਰੇਟਾ, ਉਹਦੇ ਵਾਸਤੇ ਆਂਦਾ।
ਇਹ ਫਿਰ ਚੱਲਦਾ, ਵਰਕ ਕਿਵੇਂ ਕਰਦਾ ਬਾਈ?
ਇਹ ਬਸ ਉਰੇ ਦੀ ਢਿਬਰੀ ਵੀਰੇ ਦੀ ਟਾਈਟ ਹੋ ਜਾਂਦੀ ਹੈ ਤੇ ਪ੍ਰੈਸ ਨਾਲ, ਹਾਈਡ੍ਰੋਲਿਕ ਨਾਲ ਚੱਲ ਜਾਂਦਾ ਹੈ। ਇਹਦੇ ਆਪਣੇ ਕੋਲ ਸਾਈਜ਼ 3 ਟਨ, 5 ਟਨ, 15 ਟਨ, 100 ਟਨ ਦਾ ਆਪਣੇ ਕੋਲ ਸਾਰੀ ਸੀਰੀਜ਼ ਸਾਰੀ ਸੀਰੀਜ਼ ਹੈਗੀ ਭਾਈ।
100 ਟਨ ਤੱਕ ਜੈਕ ਠੀਕ ਹੈ ਜੀ, ਠੀਕ ਹੈ, ਓਕੇ ਹੈ ਵੀਰੇ, ਬਹੁਤ ਵਧੀਆ ਵੀਰੇ ਸਾਨੂੰ ਲੱਗਾ ਸਮਾਨ ਤੁਹਾਡਾ ਇੱਥੇ ਆਣ ਕੇ। ਹੋਰ ਕੋਈ ਆਈਟਮ ਰਹਿ ਗਈ ਹੈ ਬਾਈ ਤੇ ਦੱਸ ਦਿਓ।
ਸਾਰਾ ਕੁਝ ਦਿਖਾਤਾ ਮੈਂ ਭਾਈ ਤੁਹਾਨੂੰ, ਕੋਸ਼ਿਸ਼ ਪੂਰੀ।
ਬਾਕੀ ਬਾਈ ਇੰਨੀਆਂ, ਆ ਜਾਓ ਵੀਰੇ, ਆ ਜਾਓ। ਇੰਨੀਆਂ ਆਈਟਮਾਂ ਨੇ ਬਾਈ ਤੇ ਮਤਲਬ ਕਿ ਪੂਰੀਆਂ ਨਹੀਂ ਕਰ ਸਕਦੇ ਆਪਾਂ। ਹਾਂਜੀ ਹਾਂਜੀ, ਇਹ ਅੰਕਲ ਜੀ ਨਾ ਲੁਧਿਆਣੇ ਤੋਂ ਆਏ ਨੇ ਜੀ ਤੇ ਸਪੈਸ਼ਲ ਲੁਧਿਆਣਾ ਸਾਨੂੰ ਇੱਥੋਂ ਤਕਰੀਬਨ 100 ਕਿਲੋਮੀਟਰ ਪੈ ਜਾਂਦਾ ਹੈ ਨਾ ਜੀ, ਤੇ 100 ਕਿਲੋਮੀਟਰ ਦੇ ਨੇੜੇ ਏਰੀਆ ਚੋਂ, 100 ਤੋਂ ਵੱਧ ਲਾ ਲਓ, ਆਏ ਨੇ। ਤੇ ਅੰਕਲ ਜੀ, ਕਿਵੇਂ ਲੱਗਦਾ, ਵਧੀਆ ਸਮਾਨ ਇੱਥੇ ਮਿਲਦਾ?
ਵਧੀਆ ਜੀ।
ਅੱਛਾ, ਪਹਿਲੀ ਵਾਰੀ ਆਏ ਕਿ ਪਹਿਲਾਂ ਵੀ ਆਉਂਦੇ ਹੋ ਤੁਸੀਂ ਇੱਥੇ?
ਅਸੀਂ ਤਾਂ ਆਉਂਦੇ 30 ਸਾਲ ਦੇ ਜੀ ਇਹਨਾਂ ਕੋਲੇ, ਸੋਨੂ ਕੋਲੇ।
ਲਓ ਜੀ, 30 ਸਾਲ ਤੋਂ ਇੱਥੇ ਆ ਰਹੇ ਨੇ ਜੀ। ਤੇ ਸਮਾਨ ਵਧੀਆ ਲੱਗਾ, ਪਰਫੈਕਟ ਜੀ?
ਵਧੀਆ, ਵਧੀਆ, ਵਧੀਆ ਕਰਕੇ ਇੱਥੇ ਆਉਂਦੇ ਆ, ਸਿੱਧੇ ਇਹਨਾਂ ਦੇ ਹੀ ਆਉਂਦੇ ਆ ਸਿੱਧੇ।
ਨਹੀਂ, ਠੀਕ ਹੈ, ਸਾਡੇ ਤੇ ਘਰ 'ਚ ਹੀ ਸਮਝੋ ਜੀ। ਤੇ ਅੰਕਲ ਨੂੰ ਵਧੀਆ ਲੱਗਾ ਸਮਾਨ। ਦੇਖੋ ਤੁਸੀਂ ਦੂਰੋਂ ਦੂਰੋਂ ਇੱਥੇ, ਇਹ ਨਹੀਂ ਕੱਲਾ, ਮੈਨੂੰ ਲੱਗਦਾ ਵੀ 2000 ਕਿਲੋਮੀਟਰ ਤੱਕ ਵੀ ਲੋਕ ਆ ਸਾਡੇ ਇੱਥੇ ਪਟਿਆਲੇ ਕਬਾੜੀ ਮਾਰਕੀਟ ਜਿਹਨੂੰ ਕਹਿ ਦਈਏ। ਵੈਸੇ ਮੈਂ ਇਹਨੂੰ ਪਹਿਲਾਂ ਵੀ ਇੱਕ ਵਲੌਗ 'ਚ ਦੱਸਿਆ ਸੀ, ਕਹਿਣ ਨੂੰ ਕਬਾੜੀ ਮਾਰਕੀਟ ਹੈ, ਪਰ ਕਬਾੜ ਹੋਈਆਂ ਚੀਜ਼ਾਂ ਨੂੰ ਸਾਡੇ ਵਾਲੀ ਇੱਥੋਂ ਵਾਲੀ ਮਾਰਕੀਟ ਚਾਰ ਚੰਨ ਲਾ ਦਿੰਦੀ, ਕਿ ਨਹੀਂ ਬਈ?
ਪੁਰਾਣੀ ਚੀਜ਼ ਕਰਕੇ ਕਬਾੜ ਵੱਜਦੀ ਆ, ਵੱਜਦਾ ਕਬਾੜ ਆ।
ਹੁੰਦੀ ਉਹ ਵਧੀਆ ਯਾਰ। ਅੱਛਾ, ਪੁਰਾਣੀਆਂ ਚੀਜ਼ਾਂ ਨਵੇਂ ਨਾਲੋਂ ਜ਼ਿਆਦਾ ਦਮਦਾਰ ਨੇ ਜੀ।
ਉਹ ਚਲੋ ਠੀਕ ਆ।
ਹੈਗੀਆਂ ਨਾ ਜੀ। ਹਾਂ, ਲਓ ਜੀ, ਦਿਖਾਓ ਉਧਰ ਮਾੜਾ ਜਿਹਾ, ਸਾਰਾ ਦੂਰ ਤੱਕ ਦੇਖੋ ਜੀ।
ਆਹ ਦੇਖ ਲਓ ਜੀ, ਪਿੰਨਾਂ ਗੁੱਲੇ ਹਰ ਤਰ੍ਹਾਂ ਦੇ ਮਿਲ ਜਾਣਗੇ, ਹਰ ਸਾਈਜ਼ ਦੇ ਵਿੱਚ ਮਿਲ ਜਾਣਗੇ ਜੀ। ਬਾਈ ਕਸਟਮਰਾਂ ਦਾ ਮੇਲਾ ਲੱਗਿਆ ਰਹਿੰਦਾ ਜੀ। ਦੇਖੋ, ਕੋਈ ਲੁਧਿਆਣਿਓਂ ਆਇਆ, ਕੋਈ ਸਮਾਣਿਓਂ ਆਇਆ, ਕੋਈ ਕਿਤੋਂ ਆਇਆ, ਦੇਖੀ ਚੱਲੋ। ਆਹ ਦੇਖੋ, ਆਹ ਸੰਗਲਾਂ ਦੀ ਤੇ ਮੈਂ ਕਹਿੰਦਾ ਵੀ ਕੋਈ ਗਿਣਤੀ ਅੰਤ ਹੀ ਨਹੀਂ ਹੈਗਾ ਵੀ ਕਿੰਨੇ ਕੁ ਨੇ। ਬਸ ਬਹਿਣ ਲਈ ਇੰਨੀ ਕੁ ਥਾਂ ਹੈ, ਬਸ ਆਹ ਇੰਨੀ ਕੁ ਥਾਂ ਹੀ ਬਹਿਣ ਵਾਸਤੇ ਆ, ਬਾਕੀ ਸਾਰਾ ਸਮਾਨ ਹੀ ਸਮਾਨ ਹੈ ਜੀ ਇੱਥੇ। ਪੇਚਕਸ ਦੇਖੋ ਕਿੱਡੇ ਕਿੱਡੇ ਨੇ। ਇਹੋ ਜਿਹੇ ਟੂਲ ਜਿਹੜੇ ਨੇ ਜ਼ਿਆਦਾ, ਜਿਵੇਂ ਪੇਚਕਸ ਹੋ ਗਏ, ਚਾਬੀਆਂ,ਪਾਨੇ, ਸਾਰਾ ਕੁਝ ਇੱਥੇ ਤੁਹਾਨੂੰ ਮਿਲ ਜਾਏਗਾ। ਕਈਆਂ ਚੀਜ਼ਾਂ ਦੇ ਸਾਨੂੰ ਵਿੱਚ ਵੀ ਮਤਲਬ ਨਾਮ ਹੀ ਨਹੀਂ ਪਤਾ ਹੋਣਾ ਜਿਹੜੀਆਂ ਇਹਨਾਂ ਕੋਲ ਹੈਗੀਆਂ ਨੇ। ਸੋ ਬਾਕੀ ਬਾਈ ਨਾਲ ਜਿਹੜੀ ਰਹਿ ਗਈ ਗੱਲ ਉਹ ਵੀ ਕਰਨੇ ਆ ਜੀ। ਇੱਕ ਆਹ ਦੇਖੋ ਤੁਸੀਂ, ਆਹ ਤਾਂ ਬਹੁਤ ਤਗੜਾ ਹੈ ਯਾਰ। ਆਹ ਦੇਖੋ, ਇਹ ਹੋਣਾ ਘੱਟੋ ਘੱਟ 30-35 ਕਿਲੋ ਦਾ ਜੀ। 30-35 ਕਿਲੋ ਹੋਊਗਾ ਨਾ ਬਾਈ ਇਹ? ਹਾਂ, 30-35 ਕਿਲੋ ਦਾ ਜੀ ਇਹ। ਟੋਚਨ ਪਾਣ ਲੱਗਿਆ ਖਿੱਚਾਂਗੇ, ਟਰਾਲੀ ਟੁੱਟ ਜੂਗੀ, ਪਰ ਇਹ ਨਹੀਂ ਕਿਤੇ ਜਾਂਦਾ। 26 ਟਨ ਤੱਕ, 26 ਟਨ ਤੱਕ ਕਹਿੰਦਾ ਵੀ ਇਹ ਖਿੱਚ ਲੈਂਦਾ, ਬਾਈ ਦੱਸ ਰਿਹਾ ਸੀ। ਹੈਂ, ਕਿਆ ਬਾਤ ਹੈ। ਲਓ ਜੀ, ਆਹ ਚੈਨ ਕੁੱਪੀਆਂ ਆ ਗਈਆਂ। ਤੇ ਆਹ ਹੋਰ ਕੁਝ ਰਹਿ ਗਿਆ? ਹਾਂਜੀ।
ਛੋਟਾ ਜਿਹਾ ਪ੍ਰੋਡਕਟ ਰਹਿ ਗਿਆ, ਇਹ ਗੋਲੀਆਂ ਆਉਂਦੀਆਂ ਲਿੰਕਾਂ ਦੀਆਂ।
ਹਾਂ, ਲਿੰਕਾਂ ਦੀਆਂ ਗੋਲੀਆਂ ਜੀ, ਘਸ ਜਾਂਦੀਆਂ ਨੇ, ਗੋਡਿਆਂ ਵਾਂਗੂ ਖਰਾਬ ਹੋ ਜਾਂਦੀਆਂ ਨੇ ਜਦੋਂ।
200 ਦੀ ਹੈ, 250 ਦੀ ਹੈ।
ਅੱਛਾ ਜੀ।
ਇਹ ਆਪਣੇ ਕੋਲ ਤੋਲ ਕੇ ਆਂਦੀ 120 ਰੁਪਏ ਕਿਲੋ।
ਅੱਛਾ, ਕਿਲੋ ਚ ਕਿੰਨੀਆਂ ਚੜ੍ਹ ਜਾਂਦੀਆਂ? ਦੋ?
ਚਾਰ ਚੜ੍ਹ ਜਾਂਦੀ ਹੈ, ਸੈੱਟ ਚੜ੍ਹ ਜਾਂਦਾ ਭਾਜੀ ਪੂਰਾ।
ਲਓ ਜੀ, ਚਾਰ ਹੋ ਜਾਂਦੀਆਂ ਕਿਲੋ ਦੀਆਂ ਤੇ ਕਿੰਨੇ ਦੀਆਂ ਹੋ ਗਈਆਂ? 120 ਦੀਆਂ?
120 ਰੁਪਏ ਦੀਆਂ।
120 ਰੁਪਏ ਦੀਆਂ ਚਾਰ ਹੋ ਗਈਆਂ।
ਸਾਹਿਲ ਅੰਕਲ ਨੂੰ ਚੈਨ ਕੁੱਪੀ ਦੀ ਲਿਸਟ ਬਣਾ ਦੇ।
ਮਿੱਤਰੋ, ਇੰਨਾ ਸਮਾਨ ਤੁਹਾਨੂੰ ਦਿਖਾਤਾ। ਆ ਜਾ ਵੀਰੇ ਬਾਹਰ ਕੇਰਾਂ।
ਚਲੋ ਪ੍ਰਧਾਨ ਜੀ ਮਹਾਰਾਜ।
ਯਾਰ ਬਾਈ, ਇਹਨਾਂ ਕੋਲ ਦੇਖ ਲਓ ਤੁਸੀਂ, ਕਸਟਮਰ ਆਈ ਜਾਂਦੇ ਨੇ। ਬਾਈ ਨੇ ਮਸਾਂ ਟਾਈਮ ਕੱਢਿਆ ਮੇਰੇ ਨਾਲ ਵਲੌਗ ਬਣਾਉਣ ਵਾਸਤੇ। ਸੋ ਠੀਕ ਆ ਵੀਰੇ, ਸਾਨੂੰ ਦਿਓ ਇਜਾਜ਼ਤ, ਧੰਨਵਾਦ ਜੀ। ਓਕੇ ਜੀ। ਬਾਕੀ ਵੇਖੋ ਦੋਸਤੋ, ਇਹ ਸੀ ਆਪਣਾ ਅੱਜ ਦਾ ਵਲੌਗ ਜੀ। ਚੈਨਲ ਨੂੰ ਆਪਣੇ ਨੂੰ ਸਬਸਕ੍ਰਾਈਬ ਜਰੂਰ ਕਰੋ, ਇਨਫੋਰਮੇਸ਼ਨ ਵਾਲੀਆਂ ਵੀਡੀਓ ਹੁੰਦੀਆਂ ਸਾਰੀਆਂ। ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਕਮੈਂਟ ਕਰਕੇ ਦੱਸਿਓ ਕਿੱਦਾਂ ਲੱਗਾ ਆਪਣਾ ਅੱਜ ਦਾ ਵਲੌਗ ਜੀ। ਧੰਨਵਾਦ।
ਇੱਧਰ ਇਹਦੀ।